ਮੇਰੇ ਪਿੱਛੇ ਜਿਹੜੀ ਤੁਸੀਂ SBI bank ਦੇਖ ਰਹੇ ਹੋ, ਉਹੀ Bank ਹੈ ਜਿਸ Bank ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ।
ਆਹ ਦੇਖ ਲਓ ਜੀ, ਸਾਦਿਕ SBI bank ਦਾ ਹਾਲ ਹੈ ਇਹ ਕਿ ਇੱਥੋਂ ਦਾ ਇੱਕ ਅਧਿਕਾਰੀ ਲੋਕਾਂ ਦੀਆਂ ਐਫਡੀਆਂ ਸਾਰੀਆਂ ਕਢਾ ਕੇ ਲੈ ਗਿਆ। ਘੱਟੋ ਘੱਟ ਕਹਿੰਦੇ 100 ਕਰੋੜ ਦੇ।
ਉਹ ਇੱਕ ਨਟਵਰ ਲਾਲ ਦੀ ਫਿਲਮ ਜੀ ਵੇਖੀ ਆ ਮੈਂ ਕਹਾਣੀ, ਉਹਦਾ ਵੀ ਗੁਰੂ ਨਿਕਲਿਆ। 100 ਕਰੋੜ ਤੋਂ ਵੀ ਉੱਪਰ ਹੋਊ ਵੀਰ ਜੀ। 100 ਕਰੋੜ ਦੀ ਤਾਂ ਕੁਛ ਵੀ ਗੱਲ ਨਹੀਂ। 46 ਘਰ ਆ ਜਿਹੜੇ ਅੱਜ ਤੱਕ ਆਏ ਆ, 10 ਲੱਖ, 15 ਲੱਖ, 20 ਲੱਖ, 30 ਲੱਖ, 25 ਲੱਖ, 10 ਕਰੋੜ ਰੁਪਈਆ। ਇੱਕੋ ਹੀ ਪਿੰਡ ਆ ਸਾਡੇ ਜੰਡ ਵਾਲਾ, ਨਿੱਕਾ ਜਿਹਾ ਪਿੰਡ ਆ, ਉਸੇ ਪਿੰਡ ਦਾ ਹੀ ਆ।
ਆਪਣੀ 8 ਲੱਖ ਦੀ ਹੋਈ ਹੈ ਲਿਮਟ ਸੀਗੀ ਇੱਥੇ। ਇਹ ਪਹਿਲਾਂ 3 ਲੱਖ ਖਾਤੇ 'ਚ ਪਿਆ ਸੀ, ਇਹਨਾਂ ਨੇ 5 ਲੱਖ ਰੁਪਈਆ ਸੀ ਇਹਨਾਂ ਨੂੰ ਦੇਤਾ ਇੱਥੇ। ਸਾਡੇ ਕੋਲੇ ਸਲਿੱਪ ਵੀ ਹੈਗੀ ਆ। ਸਾਨੂੰ ਸਹੀ ਕੱਲ੍ਹ ਹੀ ਪਤਾ ਲੱਗਾ ਵੀ ਪੈਸੇ ਹੀ ਨਹੀਂ ਆਪਣੇ ਖਾਤੇ 'ਚ। ਇਹਨੇ ਮੈਨੂੰ ਸੇਵਿੰਗ ਅਕਾਊਂਟ ਤੇ ਵਿਖਾ ਦਿੰਦਾ ਸੀ ਵੀ ਤੁਹਾਡੇ ਸੇਵਿੰਗ 'ਚ ਕਰਤੇ, ਲਿਮਟ ਰੀਨਿਊ ਕਰਨੀ ਆ। ਉੱਥੇ ਪੈਸੇ ਵਿਖਾ ਦਿੰਦਾ ਸੀ, ਸਕਰੀਨ ਤੇ ਵਿਖਾ ਦਿੰਦਾ ਸੀ, ਫੋਨ ਤੇ ਮੈਸੇਜ ਆ ਜਾਂਦਾ ਸੀਗਾ। ਜਦੋਂ ਕੱਲ੍ਹ ਚੈੱਕ ਕੀਤਾ ਤੇ 1 ਰੁਪਈਆ ਵੀ ਨਹੀਂ 8 ਲੱਖ 'ਚੋਂ।
ਕੀ ਹੁੰਦਾ, ਜਦੋਂ ਐਫਡੀ ਕਰਵਾਉਣੇ ਆ ਆਪਾਂ, ਉਦੋਂ ਇੱਕ ਮੈਸੇਜ ਆਉਂਦਾ ਵੀ ਟਰਾਂਸਫਰ ਟੂ, ਜਿਵੇਂ ਮੇਰੇ ਨਾਂ ਤੇ ਕਰਵਾਈ ਤਾਂ ਟਰਾਂਸਫਰ ਟੂ ਮਿਸਟਰ ਕੁਲਦੀਪ ਸਿੰਘ। ਉਹ ਕੀ ਕਰਦਾ ਸੀ ਵੀ ਨਾਮ ਮੈਚ ਭਾਲਦਾ ਸੀ ਪਹਿਲਾਂ, ਉਹਦੇ ਖਾਤੇ 'ਚ ਪੈਸੇ ਟਰਾਂਸਫਰ ਕਰ ਦਿੰਦਾ ਸੀ। ਆਪਾਂ ਨੂੰ ਇਹ ਹੋ ਜਾਂਦਾ ਸੀ ਵੀ ਆਪਣੇ ਪੈਸੇ ਐਫਡੀ ਵਾਲੇ ਖਾਤੇ 'ਚ ਗਏ, ਬਟ ਉਹ ਬੰਦਾ ਹੋਰ ਹੁੰਦਾ ਸੀ, ਉਹਦੇ ਖਾਤੇ 'ਚੋਂ ਮੁੜ ਕੇ ਆਪ ਪੈਸੇ ਕੱਢ ਲੈਂਦਾ ਸੀਗਾ ਤੇ ਆਪਾਂ ਨੂੰ ਆਹ ਫੇਕ ਜਿਹੜੇ ਕਾਗਜ਼ ਇਹ ਦੇ ਦਿੰਦਾ ਸੀ।
ਜੀ ਨਿੱਕੇ ਪੈਸਿਆਂ ਦਾ ਮੈਂ ਐਂਟਰੀ ਦਾ ਮੈਸੇਜ ਆ ਜਾਂਦਾ ਸੀ, ਜਿਵੇਂ 50,000 ਦਾ, ਜਿਵੇਂ ਆਪਾਂ 2 ਲੱਖ ਕਢਾਇਆ ਨਾ, 50,000 ਦੇ ਮੈਸੇਜ ਆਉਂਦਾ ਸੀ। ਪਿਛਲੇ 1.5 ਲੱਖ ਦਾ ਮੈਸੇਜ ਹੀ ਨਹੀਂ ਆਉਂਦਾ ਸੀ ਕੋਈ।
ਪਿਛਲੇ ਦਿਨੀ Bank ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, faridkot ਦੇ ਸਾਦਿਕ ਪਿੰਡ ਦੀ Bank, ਜਿਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਤਕਰੀਬਨ 100 ਕਰੋੜ ਤੋਂ ਵੱਧ Bank ਦਾ ਇੱਕ ਅਧਿਕਾਰੀ ਲੋਕਾਂ ਦੇ ਨਾਲ ਠੱਗੀ ਮਾਰ ਕੇ ਫਰਾਰ ਹੋ ਗਿਆ। ਮੇਰੇ ਪਿੱਛੇ ਜਿਹੜੀ ਤੁਸੀਂ SBI bank ਦੇਖ ਰਹੇ ਹੋ, ਉਹੀ Bank ਹੈ ਜਿਸ Bank ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਤਕਰੀਬਨ 100 ਕਰੋੜ ਤੋਂ ਵੱਧ ਦੀ ਠੱਗੀ ਜਿਹੜੀ ਕਿ ਆਮ ਲੋਕਾਂ ਦੇ ਨਾਲ ਮਾਰੀ ਗਈ ਹੈ। ਕਿਸ ਤਰ੍ਹਾਂ ਇਹ ਠੱਗੀ ਹੈ ਜਿਹੜੀ ਮਾਰੀ ਗਈ ਹੈ ਲੋਕਾਂ ਦੇ ਨਾਲ, ਕਿਸ ਤਰ੍ਹਾਂ ਲੋਕ ਇਸ ਠੱਗੀ ਦੇ ਸ਼ਿਕਾਰ ਹੋ ਗਏ ਨੇ ਤੇ ਕੀ 100 ਕਰੋੜ ਰੁਪਈਆ ਹੀ ਜਿਹੜਾ ਠੱਗੀ ਮਾਰੀ ਗਈ ਹੈ ਜਾਂ ਫਿਰ ਇਸ ਤੋਂ ਵੱਧ ਦੀ ਰਕਮ ਹੈ, ਕੀ ਕੁਝ ਗੱਲਬਾਤ ਹੈ, ਮਾਮਲਾ ਕੀ ਹੈ ਅਸਲ ਦੇ ਵਿੱਚ? ਅਸੀਂ ਸਾਦਿਕ ਪਿੰਡ ਦੇ ਵਿੱਚ Bank ਦੇ ਮੂਹਰੇ ਜਿਹੜਾ ਧਰਨਾ ਲਗਾਇਆ ਹੋਇਆ ਹੈ, ਜਿਹੜੇ ਪੀੜਤ ਲੋਕ ਨੇ ਉਹਨਾਂ ਦੇ ਵੱਲੋਂ ਜਥੇਬੰਦੀਆਂ ਮੌਜੂਦ ਨੇ, ਕਰਦੇ ਹਾਂ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਕਮਦੂਰ ਸਿੰਘ ਹੈ ਜੀ, ਮੈਂ ਜ਼ਿਲ੍ਹਾ ਪ੍ਰਧਾਨ Bku Khosa ਜਥੇਬੰਦੀ ਤੋਂ ਆ। ਅਸੀਂ ਕੱਲ ਸ਼ਾਮ ਨੂੰ ਧਰਨਾ ਲਾਇਆ, ਪਰਸੋਂ ਕੱਲ੍ਹ ਸਵੇਰੇ ਨਹੀਂ ਲਾਇਆ। ਅਸੀਂ ਇੱਥੇ ਮਾਹੌਲ ਚੱਲ ਦੇਖਿਆ ਆ ਕੇ, ਸਾਨੂੰ ਪਤਾ ਸੀ ਸਾਡੇ ਲੋਕਾਂ ਨੂੰ ਇਨਸਾਫ ਆ ਜਿਹੜਾ ਮਤਲਬ ਕਿ ਵੀ ਨਹੀਂ ਮਿਲਦਾ ਦੱਸਿਆ ਸਾਨੂੰ, ਫਿਰ ਅਸੀਂ ਧਰਨਾ ਇੱਥੇ ਆਪਦਾ ਸ਼ਾਮ ਨੂੰ ਕੱਲ ਲਾਤਾ। ਇਹ ਗੱਲ ਪਰਸੋਂ ਸਵੇਰ ਤੋਂ ਹੀ ਚੌਥੇ ਦੀ ਗੱਲ ਆ, ਥੋੜੀ ਥੋੜੀ ਨਿੱਕੀ ਨਿੱਕੀ ਗੱਲ ਨਿਕਲਦੀ ਨਿਕਲਦੀ ਬਾਹਰ ਆ ਗਈ। ਐਵੇਂ ਤਰੋੜਾ ਸੀਗਾ ਜਿਹੜਾ, ਉਹ ਬੰਦਾ ਬਹੁਤ ਮਿੱਠਾ ਸੀਗਾ, ਢੀਂਗੜਾ।
ਹੂੰ
ਉਹ ਇੱਕ ਇੱਕ ਨਟਵਰ ਲਾਲ ਦੀ ਫਿਲਮ ਜੀ ਵੇਖੀ ਆ ਮੈਂ ਕਹਾਣੀ, ਉਹਦਾ ਵੀ ਗੁਰੂ ਨਿਕਲਿਆ।
ਹੂੰ
ਇੱਥੇ ਇੱਕ ਨਾ 88 ਚ ਸਾਹਮਣੇ ਬ੍ਰਾਂਚ ਹੁੰਦੀ ਸੀਗੀ, 88 ਸੰਨ ਦੇ ਵਿੱਚ ਮੈਂ 6-7 ਸਾਲ ਦਾ ਸੀਗਾ।
ਹੂੰ
88 ਦੇ ਵਿੱਚ ਇੱਕ ਪੈਪੀ ਪ੍ਰਭਾਤ Bank ਆਈਆਂ ਸੀ, ਲੋਕਾਂ ਦੇ 11 11 12 12 ਕਿੱਲੇ ਜ਼ਮੀਨ ਵੇਚ ਕੇ ਲੋਕਾਂ ਨੂੰ ਕਹਿੰਦੇ ਬੈਠਿਆਂ ਨੂੰ ਤਨਖਾਹ ਆਇਆ ਕਰੂਗੀ। ਉਹੀ ਜਗ੍ਹਾ ਇਹ ਸੜਕ ਦੇ ਪਾਰਲੇ ਪਾਸੇ ਆ। ਓਡਾ ਹੀ ਘਪਲਾ 88 ਚ ਹੋਇਆ ਸੀ, ਓਡਾ ਹੀ 88 ਤੋਂ ਬਾਅਦ ਪਹਿਲਾਂ ਮੇਰੀ ਸੁਰਤ ਸੰਭਾਲ ਦੇ ਵਿੱਚ ਇਹ ਘਪਲਾ ਦੇਖਿਆ ਮੈਂ। ਜਿਹੜਾ ਉਹ ਬੰਦਾ ਕਰ ਗਿਆ, ਉਹ ਹਰੇਕ ਦੇ ਤੇਜਿਆ ਸੀ। 5-5 4-4 ਲੱਖ ਰੁਪਈਆ ਉਹਦੇ ਦਰਾਜ 'ਚ ਪਿਆ ਹੁੰਦਾ ਸੀਗਾ, ਆਮ ਹੀ ਕੱਢ ਕੇ ਦੇ ਦਿੰਦਾ ਸੀਗਾ।
ਬਾਈ ਜੀ, ਦੇਖੋ, 5-4 ਲੱਖ ਦੀ ਆਪਾਂ ਗੱਲ ਕਰ ਲੈਂਦੇ ਆ ਵੀ ਕੋਈ ਬੰਦਾ ਕਿਸੇ ਦੇ ਨਾਲ ਠੱਗੀ ਮਾਰ ਗਿਆ, ਪਰ 100 ਕਰੋੜ ਦੀ ਗੱਲ ਹੈ ਜਿਹੜੀ ਉਹ ਵੀਡੀਓ ਦੇ ਵਿੱਚ ਕਹੀ ਜਾ ਰਹੀ ਹੈ।
ਬਾਈ ਜੀ, 100 ਕਰੋੜ ਤੋਂ ਵੀ ਉੱਪਰ ਹੋਊ ਵੀਰ ਜੀ, 100 ਕਰੋੜ ਦੀ ਤਾਂ ਕੁਛ ਵੀ ਗੱਲ ਨਹੀਂ।
ਅੱਛਾ।
46 ਘਰ ਆ ਜਿਹੜੇ ਅੱਜ ਤੱਕ ਆਏ ਆ, 10 ਲੱਖ, 15 ਲੱਖ, 20 ਲੱਖ, 30 ਲੱਖ, 25 ਲੱਖ, 10 ਕਰੋੜ ਰੁਪਈਆ।
ਹੂੰ
ਇੱਕੋ ਹੀ ਪਿੰਡ ਆ ਸਾਡੇ ਜੰਡ ਵਾਲਾ, ਨਿੱਕਾ ਜਿਹਾ ਪਿੰਡ ਆ, ਉਸੇ ਪਿੰਡ ਦਾ ਹੀ ਆ, ਕੌਣੀ ਪਿੰਡ ਦਾ।
ਹੂੰ
ਸਾਡੇ ਇੱਕ ਗਰੀਬ ਠੀਕ ਪਰਿਵਾਰ ਹੈ, ਮਤਲਬ ਕਿ ਐਸੀ ਭਾਈਚਾਰੇ ਚੋਂ ਆ, ਸਤਪਾਲ ਸਿੰਘ ਦਰਬਾਰਾ ਸਿੰਘ। ਉਹ ਬੰਦੇ ਨੇ ਕੀ ਕੀਤਾ, 16 ਲੱਖ ਰੁਪਈਆ ਇੱਥੇ ਮਤਲਬ ਕਿ ਕਿਸੇ ਨੂੰ ਦੇਣਾ ਸੀ, ਉਹਨੇ ਪਾਤਾ ਤੇ ਉੱਥੋਂ ਫਰੀਦਕੋਟੋਂ ਕਢਵਾਇਆ।
ਹੂੰ
ਜਿਹਨੂੰ ਪਾਇਆ, ਉਹ ਜਿਹੜੇ ਬੰਦੇ ਤੋਂ ਉਹਨੂੰ ਲਿਆ, ਕੋਈ ਜ਼ਮੀਨ ਦਾ ਕੋਈ ਸੌਦਾ ਸੀ ਉਹਨਾਂ ਆਪਸ ਦੀ, 6 ਲੱਖ ਰੁਪਈਆ ਉਹਨੇ ਘਰੇ ਵਰਤ ਲਿਆ, 10 ਲੱਖ ਰੁਪਈਆ ਇਹਨੂੰ ਦੇਤਾ। ਇਹਦੇ ਇੰਨਾ ਤਵਾਰ ਬਣਿਆ ਸੀਗਾ।
ਅੱਛਾ।
6-10 ਲੱਖ ਰੁਪਈਆ ਉਹਦਾ ਗਿਆ ਵਿਚਾਰੇ ਦਾ। ਉਹ ਪਸ਼ੂ ਆ, ਕੋਈ ਥੋੜੀ ਜ਼ਮੀਨ ਆ, ਬਹੁਤ ਵਧੀਆ ਪਰਿਵਾਰ ਆ ਉਹ। ਸਤਪਾਲ ਸਿੰਘ ਨੰਬਰਦਾਰ ਆ, ਉਹਦਾ ਪਿਓ ਦਰਬਾਰਾ ਸਿੰਘ।
ਨਹੀਂ, ਇੰਨੀ ਵੱਡੀ ਠੱਗੀ ਕਰਨ ਦੇ ਲਈ ਸਮਾਂ ਵੀ ਬਹੁਤ ਵੱਡਾ ਚਾਹੀਦਾ ਨਾ, ਸਮਾਂ ਵੀ ਬਹੁਤ ਜ਼ਿਆਦਾ ਚਾਹੀਦਾ, ਪਰ ਇੱਕਦਮ ਤਾਂ ਇਹ ਨਹੀਂ ਹੋ ਸਕਦਾ ਕਿ ਇੰਨੇ ਵੱਡੇ ਘਪਲਾ ਜਿਹੜਾ ਉਹ ਇੱਕਦਮ ਹੀ ਕਰ ਲਿਆ ਹੋਵੇ। ਇਹ ਇੰਨੇ ਸਮੇਂ ਦੇ ਵਿੱਚ ਕੀ ਲੋਕਾਂ ਨੂੰ ਪਹਿਲਾਂ ਕੁਝ ਵੀ ਨਹੀਂ ਪਤਾ ਲੱਗਿਆ ਉਸ ਦੇ ਬਾਰੇ?
ਇਹ ਬਾਈ ਜੀ ਪਹਿਲਾਂ ਪਿੱਛੇ ਸੀ ਕਿਸੇ ਮਤਲਬ ਕਿ ਸ਼ਹਿਰ ਦੇ ਵਿੱਚ, ਉੱਥੇ ਵੀ ਇਹਦੇ ਘਪਲੇ ਸੀਗੇ। 19 ਤੋਂ ਲੱਗਿਆ ਇਹ, ਨਿੱਕੇ ਨਿੱਕੇ ਘਪਲੇ ਆਉਂਦੇ ਜਾਂਦੇ ਇਹਦੇ ਰਹਿੰਦੇ ਆ।
ਹੂੰ
ਪਰ ਇਹਦਾ ਕੀ, ਇਹਦੀ ਹੁਣ ਇੱਥੋਂ ਟਰਾਂਸਫਰ ਹੋ ਚੁੱਕੀ ਸੀ, ਬਦਲੀ ਹੋ ਗਈ ਆ।
ਅੱਛਾ।
ਇਹ ਪਤਾ ਨਹੀਂ ਇਹਦੇ ਰਹਿ ਕਿਉਂ ਰਿਹਾ ਸੀ। ਇੱਕ ਇਹ ਕਲਰਕ ਸੀਗਾ, ਮੈਨੇਜਰ ਦੀ ਉਨੀ ਪਾਵਰ ਨਹੀਂ ਸੀ ਜਿੰਨੀ ਇਹਦੀ ਪਾਵਰ ਸੀ।
ਹੂੰ ਅੱਛਾ।
ਹਰੇਕ ਬੰਦਾ ਇਹਨੂੰ ਹੀ ਗੱਲਬਾਤ ਕਰਦਾ ਸੀ। ਇੱਥੇ ਨਾ ਸਾਡੇ ਗੁਰੂ ਗੋਬਿੰਦ ਸਿੰਘ ਇੰਟਰਨੈਸ਼ਨਲ ਸਕੂਲ ਆ, ਮੇਰੇ ਤਾਏ ਦੇ ਪੁੱਤਰ ਆਇਆ ਸੀ ਇੱਥੇ, ਸਾਨੂੰ ਪੈਸਿਆਂ ਦੀ ਲੋੜ ਸੀ, ਉਹਦਾ ਖਾਤਾ ਖੂਤਾ ਨਹੀਂ ਸੀ ਕੋਈ, ਕੋਈ ਚੈੱਕ ਲਾਉਣਾ ਸੀ ਇਸ Bank 'ਚ, ਕਿਸੇ ਦਾ ਕੋਈ ਚੈੱਕ ਦਿੱਤਾ ਹੋਇਆ ਸੀਗਾ। ਉਹ ਕਹਿੰਦਾ ਯਾਰ ਕੋਈ ਗੱਲ ਨਹੀਂ, ਚੈੱਕ ਹੋ ਜਾਊ ਕੈਸ਼। 3 ਲੱਖ ਰੁਪਏ ਉਹ ਹੀ ਦੇਤੀ। ਉਹ ਕੋਈ ਜਿਹੜਾ ਡਾਊਨ ਹੋ ਜਾਂਦਾ ਸਿਬਲ ਕੀ ਇਹਨੂੰ ਕਹਿੰਦੇ ਆ, ਸਰਵਰ ਡਾਊਨ ਹੋਇਆ, ਉਹਦੇ 'ਚ ਉਹਨੇ 3 ਲੱਖ ਰੁਪਏ ਉਹ ਹੀ ਦੇਤਾ ਅਕਾਊਂਟ ਉਹ 'ਚੋਂ ਕੱਢ ਕੇ ਦਰਾਜ 'ਚੋਂ।
ਸਰਵਰ ਡਾਊਨ ਹੋ ਗਿਆ। ਅੱਛਾ,
ਜ਼ਰੂਰਤ ਸੀ,
ਮਤਲਬ ਕਿ ਬਿਨਾਂ ਚੈੱਕ ਲਏ ਜਾਂ ਬਿਨਾਂ ਐਂ ਚੱਕ ਕੇ ਦੇਤਾ?
ਉਵੇਂ ਹੀ ਦੇਤਾ, ਕਹਿੰਦਾ ਲੈ ਜਾਓ।
ਤੁਸੀਂ ਪੁੱਛਿਆ ਨਹੀਂ ਵੀ ਇਹ Bank ਦਾ ਪ੍ਰੋਸੈਸ ਹੁੰਦਾ, ਇੱਕ ਕਾਗਜ਼ੀ ਕਾਰਵਾਈ ਹੁੰਦੀ ਹੈ?
ਨਹੀਂ ਨਹੀਂ ਨਹੀਂ, ਸਾਨੂੰ ਤਾਂ ਐ ਸੀਗਾ ਵੀ ਬੰਦਾ ਮਤਲਬ ਕਿ ਵੀ ਇਹਦਾ ਕੋਈ ਨਾ ਕੋਈ ਆਪਦੇ ਕੈਸ਼ ਹੋਊ ਜਾਂ ਇਹਦੇ ਕੋਈ ਨਜ਼ਦੀਕੀ ਦਾ ਹੋਊ ਕਿਸੇ ਦਾ।
ਹੂੰ
ਇਹ ਕਾਫੀ ਦੇਰ ਪਹਿਲਾਂ ਦੀ ਗੱਲ ਹੈ। ਤੇ ਉਹ ਬੰਦਾ ਦਲੇਰ ਸੀਗਾ, ਦਲੇਰ ਕਰਕੇ ਉਹਦੇ ਖਰਚੇ ਵੀ ਵੱਧ ਸੀਗੇ, ਪਰ ਉਹਦੇ 'ਚ ਇਹਦੇ 'ਚ ਇਹ ਲੱਗਦਾ ਵੀ ਇਹਦਾ ਲੰਮਾ ਚੌੜਾ ਗਰੋਹ ਆ।
ਮਤਲਬ ਤੁਸੀਂ ਇਹ ਨਹੀਂ ਸੋਚਿਆ ਕਿ ਇਹ ਸਾਰੀ ਉਹ Bank ਦੇ ਕੈਸ਼ ਨੂੰ ਆਪਣਾ ਕੈਸ਼ ਸਮਝੀ ਬੈਠਾ?
ਨਹੀਂ ਨਹੀਂ, ਇਹ ਨਹੀਂ ਸੋਚਿਆ ਅਸੀਂ ਤਾਂ ਕਦੇ ਸੋਚ ਵਾਲੇ ਪਾਸੇ ਆਏ ਹੀ ਨਹੀਂ ਵੀ ਕੀ ਚੱਕਰ ਹੈ।
ਹੂੰ
ਅਸੀਂ ਤਾਂ ਕਿਹਾ ਵੀ ਇਹ ਬੰਦੇ ਦਾ ਮਤਲਬ ਕਿ ਵੀ ਟਾਰਗੇਟ ਚੰਗਾ, ਵੀ ਲੋਕਾਂ ਨਾਲ ਇਹਦੇ ਵਰਤਾਓ ਚੰਗਾ, ਇਹਨੂੰ ਸਾਰਾ ਪਤਾ। ਪਰ ਉਹਨੇ ਬਣਾਏ ਹੀ ਇਸ ਹਿਸਾਬ ਨਾਲ ਸੀ ਵੀ ਉਹਨੇ ਲਾਉਣਾ ਸੀਗਾ ਵੀ ਇਹ ਚੂਨਾ ਲਾਉਣਾ ਸੀਗਾ।
ਹੂੰ
ਪਰ ਅਸੀਂ ਇਹ ਕੱਲ੍ਹ ਦਾ ਲੋਕਾਂ ਨੂੰ ਮਤਲਬ ਕਿ ਜਾਗਰੂਕ ਕੀਤਾ ਵੀ ਉਹ ਤਾਂ ਜਿਹੜਾ ਲਾ ਗਿਆ ਲਾ ਗਿਆ, ਹੁਣ ਕਿਸੇ ਦੇ ਵਿਸ਼ਵਾਸ ਦੇ ਵਿੱਚ ਨਾ ਆਇਓ, ਤੁਸੀਂ ਆਪਦਾ ਡਟ ਕੇ ਬੈਠੇ ਰਹੋ। ਇੱਕ ਅੱਜ ਤੜਕੇ ਨੇ ਬੈਂਕ ਦੇ ਜਿਹੜੇ ਆਏ ਸੀਗੇ, ਉਹਨਾਂ ਨੇ ਕਾਗਜ਼ ਦੇ ਦਿੱਤਾ, ਚਲੋ ਜੀ ਤੁਸੀਂ ਵੀ ਜਾਓ, ਤੁਹਾਡਾ ਮਹੀਨੇ ਨੂੰ ਪੈਸੇ ਆ ਜਾਣਗੇ, ਤਿੰਨਾਂ ਨੂੰ ਆ ਜਾਣਗੇ। ਸਾਡੇ ਲੋਕਾਂ ਨੇ ਨੇੜੇ ਦੇ ਏਰੀਏ ਦੇ ਨੇ ਸਾਨੂੰ ਕਹਿ ਕੇ ਧਰਨਾ ਲਵਾਇਆ ਵੀ ਤੁਸੀਂ ਧਰਨਾ ਲਾਓ ਆਪਦਾ, ਨਹੀਂ ਸਾਨੂੰ ਕੀ ਲੋੜ ਸੀ, ਹੋਰ ਜਥੇਬੰਦੀਆਂ ਦੋ ਤਿੰਨਾਂ ਨੇ ਇੱਧਰ ਧਰਨਾ ਲਾਇਆ ਸੀਗਾ, ਸਾਨੂੰ ਕੋਈ ਜ਼ਰੂਰਤ ਨਹੀਂ ਸੀਗੀ, ਪਰ ਉਹਨਾਂ ਅਸੀਂ ਤਾਂ ਨਹੀਂ ਉੱਠੇ ਕਿ ਹੁਣ ਸਾਨੂੰ ਐਸਡੀਐਮ ਸਾਹਿਬ ਦਾ ਨਾਲ ਹੋ ਰਹੀ ਹੈ ਗੱਲਬਾਤ, ਫੇਰ ਤਹਿਸੀਲਦਾਰ ਸਾਹਿਬ ਨਾਲ ਹੋਈ, ਉਹਦੀ ਨਾਲ ਸਾਨੂੰ ਨਹੀਂ ਕੋਈ ਚੱਕਰ। ਅਸੀਂ ਡੀਸੀ ਸਾਹਿਬ ਦੀ ਮੰਗ ਕੀਤੀ ਵੀ ਡੀਸੀ ਸਾਹਿਬ ਨਾਲ ਸਾਨੂੰ ਵਿਸ਼ਵਾਸ ਦਿਵਾਵੇ, ਹੁਣ ਐਸਡੀਐਮ ਸਾਹਿਬ ਸਾਨੂੰ ਵਿਸ਼ਵਾਸ
ਤੁਸੀਂ ਇੱਕ ਜਥੇਬੰਦੀ ਦੇ ਵਜੋਂ ਇੱਥੇ ਧਰਨਾ ਲਗਾਇਆ ਹੋਇਆ?
ਅਸੀਂ ਜਥੇਬੰਦੀ ਦੇ ਵੱਲੋਂ ਲਵਾਇਆ, ਅਸੀਂ ਪਿੰਡਾਂ ਦਾ ਜਿਹੜੇ ਲੋਕ ਆ ਉਹਨਾਂ ਦੇ ਅਸੀਂ ਹੱਕ ਦੀ ਗੱਲ ਕਰਾਂਗੇ। ਇਹ ਨਹੀਂ ਹੈਗਾ ਵੀ ਅਸੀਂ ਜੇ ਮੰਨ ਕੇ ਆਪ ਹੀ ਲਾਇਆ, ਅਸੀਂ ਆਪ ਗੱਲ, ਪਿੰਡਾਂ ਦੇ ਲੋਕਾਂ ਨੂੰ ਵਿਸ਼ਵਾਸ ਹੋਊਗਾ ਫਿਰ ਅਸੀਂ ਚੱਕਾਂਗੇ। ਸਾਡੇ ਪਿੰਡਾਂ ਨਾਲ ਹੁਣ ਅਸੀਂ ਮੀਟਿੰਗ ਕਰਾ ਰਹੇ ਹਾਂ ਐਸਡੀਐਮ ਸਾਹਿਬ ਦੀ, ਪਿੰਡ ਜਿਹੜੇ ਖਾਤਾਧਾਰਕ ਆ, ਜਦੋਂ ਉਹਨਾਂ ਨੂੰ ਤਸੱਲੀ ਹੋ ਗਈ।
ਬਾਈ ਜੀ, ਤੁਸੀਂ ਇਸ ਬੈਂਕ ਦੇ ਵਿੱਚ ਖਾਤਾ ਹੈਗਾ ਸੀ ਤੁਹਾਡਾ?
ਹਾਂਜੀ, ਹੈਗਾ ਜੀ ਖਾਤਾ।
ਤੁਹਾਡਾ ਕਿੰਨੇ ਕ ਪੈਸੇ ਨੇ ਜਿਹੜੇ ਤੁਸੀਂ ਠੱਗਿਆ ਹੋਇਆ ਮਹਿਸੂਸ ਕਰ ਰਹੇ ਹੋ ਆਪਣੇ ਆਪ ਨੂੰ?
ਨਹੀਂ, ਸਾਡਾ ਕੋਈ ਨਹੀਂ, ਸਾਡੀ ਬੱਚਤ ਸੀ, ਸਾਡੇ ਕਰੰਟ ਅਕਾਊਂਟ ਸੀ। ਜਿਹੜਾ ਘਪਲਾ ਕੀਤਾ ਜੀ ਉਹਨੇ, ਉਹ ਜ਼ਿਆਦਾਤਰ ਲਿਮਟਾਂ ਤੇ ਜਿਹੜੇ ਮਤਲਬ ਦੂਸਰੇ ਸੇਵਿੰਗ ਅਕਾਊਂਟ ਸੀ ਲਿਮਟਾਂ ਵਾਲੇ, ਤੇ ਉਹਨਾਂ ਸੇਵਿੰਗ ਅਕਾਊਂਟਾਂ 'ਚ ਉਹਨੇ ਜ਼ਿਆਦਾ ਹੇਰਾਫੇਰੀ ਕੀਤੀ, ਜਾਂ ਐਫਡੀਆਂ ਸੀ ਜਿਹੜੀਆਂ, ਐਫਡੀਆਂ ਨੂੰ ਉਹਨੇ ਨਕਲੀ ਐਫਡੀਆਂ ਮਤਲਬ ਇਸ਼ੂ ਕੀਤੀਆਂ ਆਪਦੇ ਕੋਲੋਂ, ਮਤਲਬ ਬਾਏ ਹੈਂਡ ਲਿਖ ਕੇ ਐਫਡੀਆਂ ਮਤਲਬ ਕੀਤੀਆਂ।
ਮਤਲਬ ਕਿ ਆਪ ਐਫਡੀਆਂ ਤਿਆਰ ਕਰਕੇ ਉਹਨਾਂ ਦੇ ਕਹਿ ਲਈਏ ਕਿ ਸਾਈਨ ਜਾਲੀ, ਸਾਰਾ ਕੁਝ ਜਾਲੀ ਕਰਕੇ ਉਹ ਐਫਡੀਆਂ ਕਢਾਉਂਦਾ ਰਿਹਾ ਉਹ। ਤੇ ਇੱਥੇ ਬਾਈ ਉਹ ਬੰਦੇ ਵੀ ਮੌਜੂਦ ਨੇ ਜਿਨ੍ਹਾਂ ਦੇ ਨਾਲ ਠੱਗੀ ਹੋਈ ਹੈ। ਬਾਈ ਜੀ, ਤੁਹਾਡੇ ਨਾਲ ਠੱਗੀ ਹੋਈ ਹੈ?
ਹਾਂਜੀ।
ਕਿੰਨੇ ਪੈਸੇ ਤੁਸੀਂ ਠੱਗਿਆ ਹੋਇਆ ਮਹਿਸੂਸ ਕਰ ਰਹੇ ਹੋ ਆਪਣੇ ਆਪ ਨੂੰ?
ਮੇਰਾ ਜੀ 7 ਲੱਖ ਰੁਪਈਆ।
ਅੱਛਾ।
7 ਲੱਖ ਰੁਪਈਏ ਦੋ ਐਫਡੀਆਂ ਸੀ। ਹਾਂ, ਮੇਰਾ ਨਾਮ ਕੁਲਦੀਪ ਸਿੰਘ ਆ, ਪਿੰਡ ਕੌਣੀ ਆ। 7 ਲੱਖ ਰੁਪਏ ਦੀਆਂ ਦੋ ਐਫਡੀਆਂ ਕਰਵਾਈਆਂ ਸੀ, 3.5 ਲੱਖ ਦੀਆਂ, ਇੱਕੋ ਦਿਨ ਕੀਤੀਆਂ ਸੀਗੀਆਂ ਉਹਨੇ, ਤੇ ਉਹ ਦੋਨੇ ਹੀ ਫਰਾਡ ਨਿਕਲੀਆਂ।
ਤੇ ਬਾਈ ਜੀ, ਤੁਹਾਨੂੰ ਪਤਾ ਕਿਵੇਂ ਲੱਗਦਾ ਕਿ ਵੀ ਜਿਹੜੀ ਸਾਡੀ ਐਫਡੀ ਕਰਾਈ ਹੋਈ ਹੈ ਵੀ ਉਹਦੇ ਨਾਲ ਸਾਡੇ ਨਾਲ ਠੱਗੀ ਹੋ ਚੁੱਕੀ ਹੈ, ਵੀ ਉਹ ਪੈਸੇ ਨੇ ਜਿਹੜੇ ਉਹ ਗਲਤ ਹੱਥਾਂ 'ਚ ਜਾ ਚੁੱਕੇ ਨੇ? ਤੁਸੀਂ ਕਿਸ ਤਰ੍ਹਾਂ ਬੈਂਕ ਦੇ ਪ੍ਰੋਸੈਸ ਦੇ ਦੁਆਰਾ ਤੁਹਾਨੂੰ ਕਿਵੇਂ ਪਤਾ ਲੱਗਦਾ ਇਹ ਚੀਜ਼?
ਇਹ ਬਸ ਬਾਈ ਜਦੋਂ ਰੌਲਾ ਪਿਆ, ਇਸ ਤੋਂ ਬਾਅਦ ਹੀ ਅਸੀਂ ਫਰੀਦਕੋਟ ਜਾ ਕੇ ਚੈੱਕ ਕਰਾਇਆ, ਉਹ ਆਂਦੇ ਵੀ ਤੁਹਾਡੀਆਂ ਐਫਡੀਆਂ ਫੇਕ ਆ, ਤੁਸੀਂ ਉੱਥੇ ਆਪਦੀ ਐਪਲੀਕੇਸ਼ਨ ਵਗੈਰਾ ਜੋ ਵੀ ਕਰਨਾ ਆਪਦਾ ਪ੍ਰੋਸੈਸ ਉਹ ਕਰੋ।
ਨਹੀਂ, ਤੁਹਾਡੀ ਐਫਡੀ ਤੁਸੀਂ ਇੱਥੇ ਜਦੋਂ ਕਾਗਜ਼ ਤੁਹਾਡੇ ਕੋਲ ਨੇ, ਸਾਰਾ ਕੁਝ ਤੁਹਾਡੇ ਕੋਲ ਆ, ਉਹਨਾਂ ਨੇ ਫੇਕ ਕਿਵੇਂ ਕਹਿਤਾ?
ਉਹਨਾਂ ਨੂੰ ਐਫਡੀਆਂ ਜੋ ਵਿਖਾਈਆਂ ਜਾ ਕੇ ਅਸੀਂ, ਉਹ ਆਂਦੇ ਇਹ ਹੈ ਨਹੀਂ, ਅਕਾਊਂਟ ਨੰਬਰ ਹੀ ਹੈ ਨਹੀਂ, ਇਹ ਸਾਰਾ ਕੁਝ ਫੇਕ ਆ।
ਅੱਛਾ, ਮਤਲਬ ਜਿਹੜੀਆਂ ਇਹ ਤੁਹਾਡੀ ਐਫਡੀ ਦੇ ਕਾਗਜ਼ ਨੇ? ਤੁਸੀਂ ਦੇਖ ਸਕਦੇ ਹੋ ਇਹ ਉਹ ਕਾਗਜ਼ ਨੇ ਜਿਨ੍ਹਾਂ ਦੇ ਰਾਹੀਂ ਲੋਕਾਂ ਨੂੰ ਲੱਖਾਂ ਲੱਖਾਂ ਰੁਪਈਆਂ ਦੇ, ਕਰੋੜਾਂ ਕਰੋੜਾਂ ਰੁਪਈਆਂ ਦੇ ਚੂਨਾ ਲਗਾਇਆ ਗਿਆ। ਬਾਈ ਜੀ, ਮਤਲਬ ਜਦੋਂ ਤੁਸੀਂ ਇਹ ਐਫਡੀ ਭਰਨ ਆਉਂਦੇ ਹੋ, ਐਫਡੀ ਕਰਾਉਂਦੇ ਹੋ, ਉਦੋਂ ਹੀ ਮਤਲਬ ਸ਼ੁਰੂ ਤੋਂ ਹੀ ਫੇਕ ਹੀ ਕੀਤੀਆਂ ਗਈਆਂ ਸੀ ਉਹ?
ਹਾਂ, ਐਕਚੁਅਲੀ ਪਤਾ ਕੀ ਹੁੰਦਾ, ਜਦੋਂ ਐਫਡੀ ਕਰਵਾਉਣੇ ਆ ਆਪਾਂ, ਉਦੋਂ ਇੱਕ ਮੈਸੇਜ ਆਉਂਦਾ ਵੀ ਟਰਾਂਸਫਰ ਟੂ, ਜਿਵੇਂ ਮੇਰੇ ਨਾਂ ਤੇ ਕਰਵਾਈ ਤਾਂ ਟਰਾਂਸਫਰ ਟੂ ਮਿਸਟਰ ਕੁਲਦੀਪ ਸਿੰਘ। ਉਹ ਕੀ ਕਰਦਾ ਸੀ ਵੀ ਨਾਮ ਮੈਚ ਭਾਲਦਾ ਸੀ ਪਹਿਲਾਂ, ਉਹਦੇ ਖਾਤੇ 'ਚ ਪੈਸੇ ਟਰਾਂਸਫਰ ਕਰ ਦਿੰਦਾ ਸੀ। ਆਪਾਂ ਨੂੰ ਇਹ ਹੋ ਜਾਂਦਾ ਸੀ ਵੀ ਆਪਣੇ ਪੈਸੇ ਐਫਡੀ ਵਾਲੇ ਖਾਤੇ 'ਚ ਗਏ।
ਬਟ ਉਹ ਬੰਦਾ ਹੋਰ ਹੁੰਦਾ ਸੀ, ਉਹਦੇ ਖਾਤੇ 'ਚੋਂ ਮੁੜ ਕੇ ਆਪ ਪੈਸੇ ਕੱਢ ਲੈਂਦਾ ਸੀਗਾ ਤੇ ਆਪਾਂ ਨੂੰ ਆਹ ਫੇਕ ਜਿਹੜੇ ਕਾਗਜ਼ ਦੇ ਦਿੰਦਾ ਸੀ।
ਕੌਣ ਸੀ ਉਹ ਬੰਦਾ? ਇੱਥੇ ਕੀ ਅਧਿਕਾਰੀ ਲੱਗਿਆ ਹੋਇਆ ਸੀ? ਉਹਦਾ ਡੈਜਿਗਨੇਸ਼ਨ ਕੀ ਸੀ ਜਿਹੜਾ ਇੱਥੋਂ ਇਹ ਠੱਗੀਆਂ ਕਰ ਰਿਹਾ ਸੀ?
ਦੇਖੋ ਜੀ, ਅਧਿਕਾਰ ਦਾ ਤਾਂ ਪਤਾ ਨਹੀਂ, ਪਰ ਸਾਰੇ ਕੰਮ ਉਹ ਇਕੱਲਾ ਹੀ ਕਰੀ ਜਾ ਰਿਹਾ ਸੀਗਾ। ਕਿਸੇ ਨੇ ਕੈਸ਼ ਲੈਣਾ, ਕਿਸੇ ਨੇ ਜਮ੍ਹਾਂ ਕਰਾਉਣਾ, ਕਿਸੇ ਨੇ ਕੋਈ FD ਕਰਾਉਣੀ ਆ ਜਾਂ ਬੀਮਾ ਕਰਾਉਣਾ, ਮਿਊਚੁਅਲ ਫੰਡ ਆ, ਕਿਸੇ ਨੇ ਲਿਮਟ ਚੱਕਣੀ ਹੈ, ਕਿਸੇ ਨੇ ਭਰਨੀ ਹੈ। ਉਹ ਇਕੱਲਾ ਹੀ ਸਾਰੀ Bank ਦਾ ਮਾਲਕ ਸੀਗਾ। ਬਾਕੀ 10 ਬੰਦੇ ਪਤਾ ਨਹੀਂ ਕੀ ਕਰਦੇ ਸੀਗੇ। ਕਿਸੇ ਨੂੰ ਉਹ ਗਾਂਹ ਜਾਣ ਨਹੀਂ ਦਿੰਦੇ, ਕਾਊਂਟਰ ਤੇ ਪਹਿਲਾਂ ਹੀ ਉੱਥੇ ਹੀ ਸੱਦ ਕੇ ਤੇ ਉੱਥੇ ਹੀ ਕਹਿੰਦੇ ਆ ਜਾਓ, ਮੈਂ ਕੰਮ ਕਰਦਾ ਤੁਹਾਡਾ।
ਜਦੋਂ ਬਾਈ ਜੀ ਤੁਸੀਂ ਇੱਥੇ ਫਿਰ ਮੈਨੇਜਰ ਸਾਹਿਬ ਨੂੰ ਮਿਲਦੇ ਹੋ ਵੀ ਮੇਰੀ ਇਹ FD ਹੈ ਜਿਹੜੀ ਫੇਕ ਆ, ਫੇਕ ਸ਼ੋਅ ਕਰ ਰਿਹਾ, ਤੇ ਮੈਨੇਜਰ ਸਾਹਿਬ ਦਾ ਕੀ ਜਵਾਬ ਹੁੰਦਾ?
ਉਹ ਤਾਂ ਇਹੀ ਕਹੀ ਜਾਂਦੇ ਜੀ ਬਸ ਪੈਸੇ ਸਾਰਿਆਂ ਦੇ ਦੇਵਾਂਗੇ ਅਸੀਂ, ਕਿਸੇ ਦੇ ਨਹੀਂ ਮਰਦੇ, ਜਿਨ੍ਹਾਂ ਦੇ ਲੀਗਲ ਹੋਣਗੇ ਦੇਵਾਂਗੇ। ਹੁਣ ਲੀਗਲ ਪਤਾ ਨਹੀਂ ਇਹ ਕਿਹਨੂੰ ਸਮਝਦੇ ਆ। ਹੁਣ ਜਦੋਂ ਫਰਾਡ ਕਰ ਗਿਆ, ਮੈਸੇਜ ਆਪਾਂ ਨੂੰ ਤਾਂ ਵੇਖ ਲਿਆ, ਹੁਣ ਆਪਾਂ ਨੂੰ ਥੋੜ੍ਹਾ ਪਤਾ ਉਹਨੇ, ਆਪਾਂ ਤਾਂ Bank ਨੂੰ ਪੈਸੇ ਦਿੱਤੇ ਆ, ਆਪਾਂ ਉੱਥੇ ਜਾ ਕੇ ਥੋੜ੍ਹਾ ਵੇਖ ਸਕਦੇ। ਜਦੋਂ ਉਹਨਾਂ ਦਾ ਬੰਦਾ ਬੈਠਾ ਪਿਆ 10-11 ਸਾਲਾਂ ਤੋਂ ਕੰਮ ਕਰ ਰਿਹਾ, ਆਪਣੇ ਭਾਅ ਦੀ ਤਾਂ ਉਹ ਸਹੀ ਕਰ ਰਿਹਾ, ਉਹ ਤਾਂ ਇਹਨਾਂ ਨੂੰ ਵੇਖਣਾ ਪਊ ਨਾ ਵੀ ਕੀ ਕਰ ਰਿਹਾ। ਅਕਸਰ ਮੈਨੇਜਰ ਮੋਹਰ ਲਾਉਂਦਾ ਜਾਂ ਕੁਛ ਵੀ ਕਰਦਾ, ਪਾਸ ਕਰਦਾ, ਉਹ ਐਵੇਂ ਥੋੜ੍ਹਾ ਇਕੱਲਾ ਕੀਤੇ ਜਾ ਰਿਹਾ। ਇੰਨੀ ਅਥਾਰਟੀ ਕਿਉਂ ਦਿੱਤੀ ਪਹਿਲਾਂ ਤਾਂ ਉਹਨੂੰ? 10 ਬੰਦਿਆਂ ਦੀ ਅਥਾਰਟੀ ਇਕੱਲੇ ਨੂੰ ਦੇਈ ਬੈਠੇ ਆ।
ਬਾਈ ਜੀ ਬਾਈ ਜੀ, ਤੁਸੀਂ ਵੀ ਠੱਗੀ ਦੇ ਸ਼ਿਕਾਰ ਹੋਏ ਹੋ?
ਹਾਂਜੀ, ਆਪਣੀ 8 ਲੱਖ ਦੀ ਹੋਈ ਹੈ, ਲਿਮਟ ਸੀਗੀ ਇੱਥੇ। ਇਹ ਪਹਿਲਾਂ 3 ਲੱਖ ਖਾਤੇ 'ਚ ਪਿਆ ਸੀ, ਇਹਨਾਂ ਨੇ 5 ਲੱਖ ਰੁਪਈਆ ਸੀ ਇਹਨਾਂ ਨੂੰ ਦੇਤਾ ਇੱਥੇ। ਸਾਡੇ ਕੋਲੇ ਸਲਿੱਪ ਵੀ ਹੈਗੀ ਆ। ਸਾਨੂੰ ਸਹੀ ਕੱਲ੍ਹ ਹੀ ਪਤਾ ਲੱਗਾ ਵੀ ਪੈਸੇ ਹੀ ਨਹੀਂ ਆਪਣੇ ਖਾਤੇ 'ਚ। ਇਹਨੇ ਮੈਨੂੰ ਸੇਵਿੰਗ ਅਕਾਊਂਟ ਤੇ ਵਿਖਾ ਦਿੰਦਾ ਸੀ ਵੀ ਤੁਹਾਡੇ ਸੇਵਿੰਗ 'ਚ ਕਰਤੇ, ਲਿਮਟ ਰੀਨਿਊ ਕਰਨੀ ਆ। ਉੱਥੇ ਪੈਸੇ ਵਿਖਾ ਦਿੰਦਾ ਸੀ, ਸਕਰੀਨ ਤੇ ਵਿਖਾ ਦਿੰਦਾ ਸੀ, ਫੋਨ ਤੇ ਮੈਸੇਜ ਆ ਜਾਂਦਾ ਸੀਗਾ। ਜਦੋਂ ਕੱਲ੍ਹ ਚੈੱਕ ਕੀਤਾ ਤੇ 1 ਰੁਪਈਆ ਵੀ ਹੈ ਨਹੀਂ 8 ਲੱਖ 'ਚੋਂ।
ਤੁਹਾਡੇ ਸੇਵਿੰਗ ਅਕਾਊਂਟ 'ਚ ਵੀ ਪੈਸੇ ਨਹੀਂ ਹੈਗੇ?
ਪੈਸੇ ਹੈ ਨਹੀਂ, ਸੇਵਿੰਗ ਅਕਾਊਂਟ 'ਚ ਵੀ ਹੈ ਨਹੀਂ, ਜਮਾਂ ਦੋਨੇ ਅਕਾਊਂਟ ਖਾਲੀ ਪਏ ਆ।
ਤੇ ਤੁਹਾਨੂੰ ਰਿਸਿਪਟ ਮਿਲਦੀ ਸੀ ਉਸ ਚੀਜ਼ ਦੀ?
ਉਹ ਜਿਹੜੇ ਅਸੀਂ ਪੈਸੇ ਜਮ੍ਹਾਂ ਕਰਾਏ ਉਹ ਸਾਡੇ ਕੋਲੇ ਪ੍ਰੂਫ ਹੈਗੇ ਆ।
ਰਸੀਦ ਹੈਗੀ ਆ ਤੁਹਾਡੇ ਕੋਲੇ?
ਹਾਂਜੀ, ਉਹ ਹੈਗੀ ਆ ਸਾਡੇ ਕੋਲੇ ਸਾਰਾ ਕੁਝ ਹੈਗਾ।
ਤੇ ਜਦੋਂ ਤੁਸੀਂ ਉਹ ਰਸੀਦ ਇੱਥੇ ਮੈਨੇਜਰ ਸਾਹਿਬ ਨੂੰ ਦਿਖਾਈ, ਉਹਨਾਂ ਨੇ ਕੀ ਕਿਹਾ?
ਕੱਲ੍ਹ ਦਿਖਾਈ ਸੀ, ਪਹਿਲਾਂ ਤਾਂ ਨਹੀਂ ਦਿਖਾਈ, ਅਸੀਂ ਫੋਨ ਤੇ ਕਾਪੀ ਤੇ ਚੈੱਕ ਕਰਾਏ ਸੀ। ਇਹ ਮੁੱਕਰ ਗਏ, ਕਹਿੰਦੇ ਤੁਸੀਂ ਪੈਸੇ ਹੀ ਨਹੀਂ ਕਰਵਾਏ, ਇੰਨੇ ਪੈਸੇ ਹੀ ਨਹੀਂ ਤੁਹਾਡੇ ਕੋਲੇ। ਜਦੋਂ ਦਿਖਾਈ ਅਸੀਂ ਫੇਰ ਇਹ ਮੰਨੇ, ਪਹਿਲਾਂ ਮੰਨਦੇ ਹੀ ਨਹੀਂ ਸੀ, ਕਹਿੰਦੇ ਤੁਸੀਂ ਐਵੇਂ ਆ ਜਾਂਦੇ ਆ।
ਹੁਣ ਫਿਰ Bank ਅਧਿਕਾਰੀਆਂ ਦਾ ਕੀ ਕਹਿਣਾ ਇਹਦੇ ਬਾਰੇ?
ਕੁਛ ਨਹੀਂ ਕਿਹਾ ਜੀ ਉਹਨਾਂ ਨੇ ਤਾਂ, ਸਾਨੂੰ ਇਕੱਲੇ ਪੇਪਰ 'ਚ ਲੈ ਲਏ ਆ ਬਸ, ਕਹਿੰਦੇ ਵੀ ਆ ਜਾਣਗੇ, ਤੁਹਾਡਾ ਹੱਲ ਹੋ ਜਾਊਗਾ। ਕੋਈ ਜਵਾਬ ਨਹੀਂ ਦਿੰਦੇ, ਗੱਲ ਹੀ ਨਹੀਂ ਸੁਣਦੇ ਜੀ ਸਾਡੀ ਕੋਈ ਇਹ।
ਨਹੀਂ, ਤੁਸੀਂ ਇਹਦੇ ਬਾਰੇ ਕੋਈ ਜਦੋਂ ਪੁਲਿਸ ਅਧਿਕਾਰੀ ਵੀ ਆਏ ਹੋਣਗੇ ਇੱਥੇ, ਉਹਨਾਂ ਨੇ ਕੀ ਜਵਾਬ ਦਿੱਤਾ ਇਹਦੇ ਬਾਰੇ?
ਕੱਲ੍ਹ ਸਾਨੂੰ ਸ਼ਾਮ ਨੂੰ ਹੀ ਕਲੀਅਰ ਹੋਣਾ ਇਹ ਹੋਇਆ ਜੀ ਸਾਡੇ ਵੀ ਪੈਸੇ ਹੀ ਨਹੀਂ Bank 'ਚ।
ਅੱਛਾ।
ਪਹਿਲਾਂ ਸਾਨੂੰ ਮੈਸੇਜ ਸਾਰਾ ਕੁਝ ਦਿਖਾ ਦਿੰਦਾ, ਇਹਦੇ ਕੋਲੇ ਹੀ ਬਹਿ ਜਾਈਦਾ ਸੀ, ਸਕਰੀਨ ਦੇ ਉੱਪਰ ਹੀ ਦਿਖਾ ਦਿੰਦਾ ਸੀ ਸੇਵਿੰਗ ਅਕਾਊਂਟ 'ਚ ਤੁਹਾਡੇ ਪੈਸੇ ਕਰਤੇ ਆ, ਲਿਮਟ ਰੀਨਿਊ ਕਰਨ ਵਾਲੀ ਆ ਕਹਿੰਦਾ ਸੀ। ਸਾਰੇ ਪੈਸੇ ਉੱਥੇ ਸ਼ੋਅ ਹੋ ਜਾਂਦੇ ਸੀ। ਮੈਨੂੰ ਵੇਖੇ, ਮੈਂ ਖੁਦ ਵੇਖਿਆ ਵਾ, ਅੱਜ ਤੋਂ ਹਫ਼ਤਾ ਪਹਿਲਾਂ ਵੀ ਦੇਖਿਆ।
ਮਤਲਬ ਤੁਹਾਡੀ ਕਾਪੀ ਦੇ ਉੱਤੇ ਵੀ ਪੈਸੇ ਜਿਹੜੇ ਪ੍ਰਿੰਟ ਹੁੰਦੇ ਸੀ?
ਐਂਟਰੀ ਪ੍ਰਿੰਟ ਨਹੀਂ ਕਰਦਾ ਸੀ ਜੀ।
ਅੱਛਾ।
ਹਾਂ, ਸਿੱਧੇ ਹੀ ਦੇ ਦਿੰਦਾ ਸੀ, ਜੇ ਜਾਈਦਾ ਸੀ ਤਾਂ ਸਿੱਧੇ ਪੈਸੇ ਦੇ ਦਿੰਦਾ ਸੀ, ਲੈਣ ਦੇਣ ਸਿੱਧਾ ਹੀ ਕਰਦਾ ਸੀਗਾ।
ਪ੍ਰਿੰਟਰ ਖਰਾਬ ਸੱਚਮੁੱਚ ਸੀ ਜਾਂ ਫਿਰ ਇਹ ਕਹਿਣ ਦੇ ਤੌਰ ਤੇ ਖਰਾਬ ਸੀ ਕਿ ਜਾਣਬੁੱਝ ਕੇ ਕਰਿਆ ਗਿਆ ਸੀ ਤਾਂ ਕਿ ਲੋਕਾਂ ਨੂੰ ਆਪਣੀ ਕਾਪੀਆਂ ਦੇ ਉੱਤੇ ਅਸਲੀਅਤ ਨਾ ਪਤਾ ਲੱਗੇ?
ਜਾਣ ਬੁੱਝ ਕੇ ਵਾਲਾ ਕੰਮ ਹੀ ਹੈ ਜੀ, ਜਾਣ ਬੁੱਝ ਕੇ ਵਾਲਾ ਕੰਮ ਹੀ ਹੈ, ਕਿਉਂਕਿ ਸਾਲ ਤੋਂ ਹੀ ਦੇਖੀ ਜਾਂਦੇ, ਜਦੋਂ ਇਹ ਪਾਉਂਦਾ ਹੀ ਨਹੀਂ ਸੀ ਕੋਈ, ਐਂਟਰੀ ਨਹੀਂ ਪਾਉਂਦਾ ਸੀ ਕਿਸੇ ਮੈਸੇਜ ਦੀ। ਸਾਨੂੰ ਪਹਿਲਾਂ ਤਾਂ ਇਹ ਆਂਦੇ ਵੀ ਲਿਮਟ ਹੀ ਨਹੀਂ ਤੁਹਾਡੀ ਭਰੀ ਗਈ ਸਾਲ ਦੀ, ਪੈਸੇ ਖੁਦ ਸਾਡੇ ਵਿੱਚ ਪਏ, ਸਾਰਾ ਕੁਝ ਵਿੱਚ ਵੀ ਅਸੀਂ ਕਢਵਾਏ ਹੀ ਨਹੀਂ ਕਦੇ।
ਤੇ ਬਾਈ ਜੀ, ਜਦੋਂ ਹੁਣ ਤੁਹਾਡੀ ਕਾਪੀ ਰੀਨਿਊ ਨਹੀਂ ਹੁੰਦੀ ਸੀ, ਤੁਸੀਂ ਕਹਿ ਰਹੇ ਹੋ ਵੀ ਪ੍ਰਿੰਟਰ ਵੀ ਖਰਾਬ ਸੀ, ਕੀ ਲੱਗਦਾ ਵੀ ਇਹ ਇਕੱਲੇ ਇੱਕੋ ਹੀ ਅਧਿਕਾਰੀ ਦਾ ਕੰਮ ਹੈ ਜਾਂ ਹੋਰ ਵੀ Bank ਦਾ ਕੋਈ ਨਾ ਕੋਈ ਬੰਦਾ ਉਹਦੇ ਨਾਲ ਰਲਿਆ ਹੋ ਸਕਦਾ?
ਅਕਸਰ ਜੀ ਸਾਰਾ ਦਿਨ ਪੈਸੇ ਦਾ ਲੈਣ ਦੇਣ ਹੁੰਦਾ, ਮੈਨੇਜਰ ਨੂੰ ਤਾਂ ਪਤਾ ਹੀ ਹੋਣਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੰਨਾ ਪੈਸਾ ਆਉਂਦਾ, ਇੰਨਾ ਜਾਂਦਾ, ਵੀ ਕਿੱਥੇ ਜਾਂਦਾ ਇਹ।
ਇਹ ਜਵਾਬ ਹੀ ਇਹਨਾਂ ਦੇ ਸੀ, ਸਾਨੂੰ ਤਾਂ ਪਤਾ ਹੀ ਨਹੀਂ। ਸੁਬਾਹ ਤੋਂ ਲੈ ਕੇ ਕੋਈ 4 ਲੱਖ ਵਾਲਾ ਆ ਗਿਆ, ਕੋਈ 3 ਲੱਖ ਵਾਲਾ ਆ ਗਿਆ, ਸਾਰਾ ਦਿਨ ਲੈਣ ਦੇਣ ਹੋ ਹੀ ਜਾਂਦਾ Bank ਦਾ। ਇਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਕੁਛ।
ਇੰਨੇ ਮੈਨੇਜਰ ਬਦਲ ਗਏ ਜੀ।
ਇਕੱਲਾ ਬੰਦਾ ਤੇ ਕਰ ਹੀ ਨਹੀਂ ਸਕਦਾ ਕੋਈ ਵੀ ਕੰਮ ਆ, ਇੰਨਾ ਕੰਮ ਹੋ ਸਕਦਾ ਜੀ, ਐਂ ਹੋਇਆ ਇਹ।
ਕੋਈ ਗੱਲ ਇਹ ਹੈ ਨਾ ਕਿ ਇੱਕ ਮੈਨੇਜਰ ਹੋਵੇ ਕਹਿੰਦੇ ਵੀ ਤਾਂ ਕਹਿ ਦਈਏ ਗੱਲ, ਪਰ ਹੋਰ ਮੈਨੇਜਰ ਵੀ ਬਦਲਦੇ ਰਹੇ, ਪਰ ਇਹ ਬੰਦਾ ਲੰਮੇ ਸਮੇਂ ਤੋਂ ਇੱਥੇ ਕੰਮ ਕਰ ਰਿਹਾ ਸੀ।
ਲੰਮੇ ਸਮੇਂ ਤੋਂ ਆਈ।
ਬਾਈ ਜੀ, ਕਿੰਨੇ ਸਮੇਂ ਤੋਂ ਸੀ ਇਹ ਬੰਦਾ?
10 ਸਾਲ ਤੋਂ ਹੈ ਜੀ।
10 ਸਾਲ ਤੋਂ।
ਹਾਂ ਜੀ, ਅਸੀਂ ਤਾਂ ਇਹ ਮੰਗ ਕਰਦੇ ਹਾਂ ਅੱਗੇ ਤੋਂ ਵੀ ਇਹ ਖਿਆਲ ਸਰਕਾਰ ਰੱਖੇ, 3 ਸਾਲ ਤੋਂ ਵੱਧ ਕੋਈ ਮੁਲਾਜ਼ਮ ਨਹੀਂ ਰਹਿਣਾ ਚਾਹੀਦਾ ਜੀ।
ਤੇ
ਇੱਕ ਕਲਰਕ ਹੋਣ ਦੇ ਨਾਤੇ ਉਹ ਜੀ ਆਲੇ ਨਾਲ ਸੀਗਾ Bank 'ਚ।
ਮਤਲਬ ਇੱਕ ਕਲਰਕ ਹੈਗਾ, ਉਹ ਕਲਰਕ ਸੀ, ਪਰ ਕੰਮ ਸਾਰਿਆਂ ਦੇ ਕਰਦਾ ਸੀ।
ਹਾਂਜੀ, ਸਾਰਿਆਂ ਦੀ ਮੈਨੇਜਰ ਤੱਕ ਦਾ ਸਾਰਾ ਦੂਜੀਆਂ ਆਈਡੀਆਂ ਉਡੀਆਂ ਵਰਤ ਗਿਆ। ਹੁਣ ਤਾਂ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਜੀ ਕਿਹੜੇ ਕਿਹੜੇ ਨੂੰ ਹੋਰ ਨੂੰ ਵੀ ਮਾਂਜਾ ਲੱਗ ਗਿਆ।
ਹੁਣ ਤੱਕ ਕਿੰਨੇ ਕੁ ਪੈਸਿਆਂ ਦਾ ਪਤਾ ਲੱਗ ਚੁੱਕਿਆ ਵੀ ਕਿੰਨੇ ਕੁ ਪੈਸੇ ਠੱਗੇ ਜਾ ਚੁੱਕੇ ਲੋਕਾਂ ਦੇ?
ਵੇਖੋ ਜੀ, ਇਹ ਭਾਈ ਹਿਸਾਬ ਕਿਤਾਬ 46 ਬੰਦਿਆਂ ਦਾ ਜੇ ਪਤਾ ਲੱਗਿਆ ਖਾਤਾ ਕਿ 20 ਲੱਖ ਅੱਗੇ ਦਾ 16, 15, 7, 5 ਤੋਂ ਉੱਪਰ ਉੱਪਰ ਵਾਲੇ ਹੀ ਆ ਦੇ। ਬਾਕੀ ਹੁਣ ਜਿਵੇਂ ਹਿਸਾਬ ਕਿਤਾਬ ਹੌਲੀ ਹੌਲੀ ਖਾਤੇ ਚੈੱਕ ਕਰਾਉਂਦੇ ਆ ਜੀ। ਕਾਫੀ ਲੋਕ ਆ ਜਿਹੜੇ ਗਰੀਬ ਆ, ਵਿਚਾਰਿਆਂ ਤੋਂ ਧੱਕੋ ਮੁੱਕੀ ਹੋਇਆ ਨਹੀਂ ਚੈੱਕ ਕਰਾਏ ਗਏ। ਉਹ ਕੱਲ੍ਹ ਤੱਕ ਪਰਸੋਂ ਤੱਕ ਕਲੀਅਰ ਹੋ ਜੂ ਸਾਰਾ ਵੀ ਕਿੰਨਾ ਉਹ ਠੱਗੀ ਕਰਕੇ ਗਿਆ।
ਇੱਕ ਇਹਦਾ ਹਿਸਾਬ ਸੀ ਜੀ, ਨਿੱਕੇ ਪੈਸਿਆਂ ਦਾ ਮੈਂ ਐਂਟਰੀ ਦਾ ਮੈਸੇਜ ਆ ਜਾਂਦਾ ਸੀ, ਜਿਵੇਂ 50,000 ਦਾ, ਜਿਵੇਂ ਆਪਾਂ 2 ਲੱਖ ਕਢਾਇਆ ਨਾ, 50,000 ਦੇ ਮੈਸੇਜ ਆਉਂਦਾ ਸੀ, ਪਿਛਲੇ 1.5 ਲੱਖ ਦਾ ਮੈਸੇਜ ਹੀ ਨਹੀਂ ਆਉਂਦਾ ਸੀ ਕੋਈ।
ਤੇ ਬਾਈ ਫਿਰ ਤੁਹਾਨੂੰ ਉਹ ਤੁਸੀਂ ਪੜ੍ਹੇ ਲਿਖੇ ਹੋ, ਉਦੋਂ ਤੁਸੀਂ ਪੁੱਛਿਆ ਨਹੀਂ ਵੀ ਕਿਉਂ ਆ ਰਿਹਾ ਇਹ ਘੱਟ?
ਬੜਾ ਅਸੀਂ ਕਹਿੰਦੇ ਮੰਨਿਆ ਹੀ ਨਹੀਂ ਇਹ, ਪਿਛਲੇ ਹਫਤੇ ਨਹੀਂ ਨਾ ਮੰਨਿਆ ਜੀ। ਆਪਣੀ ਲਿਮਟ ਹੀ ਰੀਨਿਊ ਹੋਣੇ ਨੇ ਪੇਪਰ ਮੰਗਾਏ ਸੀ ਆਪਣੇ ਕੋਲੋਂ ਹਫਤਾ ਪਹਿਲਾਂ ਵੀ ਲਿਮਟ ਰੀਨਿਊ ਕਰਨੀ ਹੈ ਤੁਹਾਡੀ, ਸੇਵਿੰਗ 'ਚ ਪੈਸੇ ਪਾਤੇ ਆ, ਅਸੀਂ ਲੈ ਕੇ ਆਏ ਸਾਰਾ ਕੁਛ, ਤੇ ਸਾਨੂੰ ਇਹਨੇ ਦਿਖਾ ਵੀ ਦਿੱਤੇ ਪੈਸੇ ਹੈਗੇ ਆ।
ਅੱਛਾ, ਨਹੀਂ, ਲਿਮਟ ਰੀਨਿਊ ਕਰਨ ਲਈ ਪੇਪਰ ਦੀ ਕੀ ਜ਼ਰੂਰਤ ਪੈ ਗਈ ਫਿਰ? ਪੇਪਰ ਦਾ ਉਹ ਤਾਂ
ਆਧਾਰ ਕਾਰਡ ਤੇ ਪੈਨ ਕਾਰਡ ਤਿੰਨ ਚੀਜ਼ਾਂ ਮੰਗਦੇ ਸੀ ਜੀ, ਹੁਣ ਪਤਾ ਨਹੀਂ ਕਾਹਦੇ ਵਾਸਤੇ ਮੰਗੀਆਂ ਜੀ ਇਹਨਾਂ ਨੇ।
ਲਿਮਟ ਘੁਮਾਉਣੀ ਹੁੰਦੀ ਆ, ਆਪਾਂ ਨੂੰ ਆਮ ਪਤਾ ਵੀ ਆਪਾਂ ਜਦੋਂ ਪੈਸੇ ਪਾਤੇ ਉਹ ਲਿਮਟ ਘੁੰਮ ਜਾਂਦੀ ਹੈ।
ਹਾਂਜੀ, ਕਹਿੰਦੇ ਸੇਵਿੰਗ 'ਚ ਕਰਕੇ ਫਿਰ ਰੀਨਿਊ ਹੋਊਗੀ, ਵੀ ਇਹਨਾਂ ਦੇ ਕੋਈ ਪੇਪਰ ਕਾਰਵਾਈ ਹੁੰਦੀ ਆ, ਆਪਾਂ ਨੂੰ ਕਿਹੜਾ ਹੁਣ ਦੱਸਦੇ ਸੀ ਇੰਨਾ ਕੁਛ ਇਹ। ਤੇ ਇਹਨਾਂ ਨੇ ਸਾਨੂੰ ਸੇਵਿੰਗ ਅਕਾਊਂਟ ਦਿਖਾਤਾ ਵੀ ਆ ਤੁਹਾਡੇ ਪੈਸੇ ਹੈਗੇ, ਉਹ ਮੈਂ ਖੁਦ ਚੈੱਕ ਕੀਤੇ ਵੀ ਹੈਗੇ ਸੀ, ਤੇ ਬਾਅਦ 'ਚ ਕੱਲ੍ਹ ਚੈੱਕ ਕੀਤੇ ਤੇ ਰੁਪਈਆ ਵੀ ਨਹੀਂ ਰਿਹਾ ਕੋਈ ਵੀ।
ਬਾਈ ਜੀ, ਤੁਹਾਡੇ ਨਾਲ ਵੀ ਕੋਈ ਠੱਗੀ ਹੋਈ ਹੈ ਇਸ Bank ਦੇ ਰਾਹੀਂ?
ਹਾਂਜੀ, ਮੇਰਾ ਸਰ ਦੋ ਲੋਨ ਚੱਲਦੇ ਸੀ। ਮੇਰਾ ਇੱਕ ਟੌਪ ਲੋਨ ਲਿਆ ਵਾ ਸੀਗਾ।
ਹੂੰ
ਉਹ ਪਹਿਲਾਂ ਪਿਛਲੇ ਸਾਲ ਹੀ ਮੈਂ ਟਰਾਈ ਕੀਤਾ ਸੀ, ਉਦੋਂ ਕਹਿੰਦੇ ਵੀ ਤੁਹਾਡੇ ਹੋਰ ਕਿਸ਼ਤਾਂ ਕੁਸ਼ਤਾਂ ਚੱਲਦੀਆਂ, ਤੁਹਾਡੇ ਰਿਟਰਨ ਦੇ ਹਿਸਾਬ ਨਾਲ ਤੁਹਾਡੀ ਕਿਸ਼ਤ ਘੱਟ ਬਣਦੀ ਹੈ ਤੇ ਤੁਸੀਂ ਆਪਦੇ ਹੋਰ ਲੋਨ ਨਿਬੇੜ ਲਓ।
ਹੂੰ
ਉਹ ਮੈਂ ਪਿਛਲੇ ਸਾਲ ਕਿਸ਼ਤਾਂ ਕੁਸ਼ਤਾਂ ਭਰ ਕੇ ਬਾਕੀ ਜਿਹੜੇ ਐਪ ਤੋਂ ਲੋਨ ਲਏ ਸੀ ਉਹ ਨਿਬੇੜ ਤੇ।
ਹੂੰ
ਤੇ ਇਹ ਕਹਿੰਦੇ Bank ਕਹਿੰਦੇ ਸੀ ਵੀ ਤੁਹਾਨੂੰ ਸਮਾਂ ਲੱਗੂਗਾ, ਪਰ ਇਹ ਕਹਿੰਦੇ ਮੈਂ ਤੁਸੀਂ ਟੌਪ ਅਪ ਲੋਨ ਜਿਹੜਾ ਇਹਨੂੰ ਬੰਦ ਕਰ ਦਿਓ, ਵੀ ਕਰ ਭਾਵੇਂ ਦੋ ਵਾਰੀ ਕਰਕੇ ਇਹਨੂੰ ਕਰ ਦਿਓ, ਇਹਨੂੰ ਬੰਦ ਕਰ ਦਿਓ, ਮੈਂ ਤੁਹਾਡਾ ਟੌਪ ਅਪ ਲੋਨ ਦੁਬਾਰੇ ਵੱਡਾ ਕਰਵਾ ਦੂੰਗਾ, ਕਿਉਂਕਿ ਮੈਂ ਉਹਨਾਂ ਕੋਲੇ ਆਇਆ ਸੀ, ਮੈਨੂੰ ਪੈਸੇ ਚਾਹੀਦੇ ਹੋਰ, ਕੋਈ ਮੇਰਾ ਲੈਣ ਦੇਣ ਚੱਲਦਾ ਸੀ ਉਹ।
ਹੂੰ ਹੂੰ ਤੁਹਾਡਾ ਲੈਣ ਦੇਣ ਚੱਲਦਾ ਸੀ।
ਹਾਂਜੀ, ਅਤੇ ਉਹ ਮੈਂ ਕਿਸੇ ਕੋਈ ਭਰਾਵਾਂ ਤੋਂ ਕਿਸੇ ਤੋਂ ਹੋਰ ਪੈਸੇ ਫੜ ਕੇ ਵਿਆਜੂ, ਉਹ ਮੇਰੇ ਕੋਲ ਕੋਈ 70,000 ਦੀ ਐਂਟਰੀ, ਕੋਈ 90,000 ਦੀ, ਇਸ ਤਰ੍ਹਾਂ ਮੇਰੇ ਕੋਲ ਰਸੀਦਾਂ ਪਈਆਂ।
ਹੂੰ
ਉਹ 3.5 3.75 ਲੱਖ ਰੁਪਈਆ ਮੇਰਾ ਨੁਕਸਾਨ ਹੋਇਆ ਜੀ। ਉਹ ਵੀ ਮੈਨੂੰ ਅੱਜ ਪਤਾ ਲੱਗਿਆ ਵੀ ਅੱਜ ਸਵੇਰੇ ਮੈਨੂੰ Bank ਦੀ ਕਾਲ ਗਈ, ਕਹਿੰਦੇ ਵੀ ਤੁਹਾਡੇ ਕਹਿੰਦੇ ਦੋ ਤਿੰਨ ਕਿਸ਼ਤਾਂ ਤੁਹਾਡੀਆਂ ਪਹਿਲਾਂ ਵੀ ਉੱਤੇ ਲੰਘ ਚੁੱਕੀਆਂ, ਤੁਹਾਡੇ 74 83 ਦਿਨ ਹੋ ਗਏ, 90 ਦਿਨਾਂ ਬਾਅਦ ਤੁਹਾਡਾ ਵੀ ਸਿਬਲ 'ਚ ਅਸਰ ਪਊਗਾ, ਤੁਸੀਂ ਕਿਸ਼ਤ ਭਰ ਕੇ ਜਾਓ ਆ ਕੇ। ਉਸ ਤੋਂ ਬਾਅਦ
ਤੇ ਤੁਸੀਂ ਫਿਰ ਜਦੋਂ ਕਿਸ਼ਤ ਭਰਨ ਆਏ ਹੋ ਇੱਥੇ ਦੇਖਿਆ ਫਿਰ?
ਨਹੀਂ, ਮੈਂ ਤਾਂ ਆ ਕੇ ਦੇਖਿਆ ਜੀ, ਮੈਂ ਕਿਹਾ ਵੀ ਕੀ ਗੱਲ ਆ ਵੀ ਊਂ ਤਾਂ ਮੈਨੂੰ ਪਤਾ ਸੀ ਵੀ ਇਸ ਤਰ੍ਹਾਂ ਕਰਕੇ ਕੱਲ੍ਹ ਦਾ ਪਤਾ ਲੱਗਿਆ ਸੀ ਵੀ ਆਖਿਰ ਗੱਲ ਬਣੀ ਆ, ਪਰ ਮੈਨੂੰ ਇਹ ਸੀ ਮੇਰੇ ਤਾਂ ਪੈਸੇ ਭਰੇ ਹੋਏ ਆ, ਵੀ ਮੇਰੇ ਤਾਂ ਕੋਲ ਕੋਈ FD ਜਾਂ ਕੋਈ ਲਿਮਟ ਹੈ, ਕੋਈ ਲੋਨ ਹੈਗਾ, ਚਲੋ ਕੋਈ ਗੱਲ ਨਹੀਂ, ਉਹਦੇ ਜਿਹੜੇ ਪੈਸੇ ਗਏ ਅਗਾਂਹ ਆਪੇ ਕਰਨਗੇ। ਪਰ ਉਹ ਇੱਥੇ ਆ ਕੇ ਪਤਾ ਲੱਗਿਆ ਵੀ ਉਹ ਕਹਿੰਦੇ ਤੁਸੀਂ ਰਸੀਦਾਂ ਲਿਆਓ, ਕੱਲ੍ਹ ਨੂੰ ਸਾਨੂੰ ਫੋਟੋ ਕਾਪੀ ਦੇ ਦਿਓ।
ਤੇ ਮੈਨੂੰ ਹੁਣ ਦਿੱਕਤ ਇਹ ਹੈ ਵੀ ਜਦੋਂ ਦਾ ਪਤਾ ਲੱਗਿਆ, ਜਦੋਂ ਤੋਂ ਪੈਸੇ ਫੜ ਕੇ ਭਰੇ ਆ ਉਹਨਾਂ ਦੇ ਫੋਨ ਆਈ ਜਾਂਦੇ ਜੀ।
ਤਾਂ ਕਿਤੇ ਨਾ ਕਿਤੇ ਚਾਹੇ ਕਿਸੇ ਦਾ ਇੱਥੇ ਲੋਨ ਚੱਲ ਰਿਹਾ ਸੀ ਜਾਂ ਫਿਰ ਕਿਸੇ ਨੇ FD ਕਰਾਈ ਸੀ ਜਾਂ ਕਿਸੇ ਦਾ ਸੇਵਿੰਗ ਅਕਾਊਂਟ ਸੀ, ਹਰੇਕ ਤਰ੍ਹਾਂ ਦੇ ਖਾਤਿਆਂ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਘਪਲਾ ਜਿਹੜਾ ਉਹ ਕੀਤਾ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਬੰਦਾ ਲਗਾਤਾਰ ਪਿਛਲੇ 10 ਸਾਲਾਂ ਤੋਂ ਲੋਕਾਂ ਦੇ ਵਿੱਚ ਵਿਸ਼ਵਾਸ ਬਣਾਈ ਬੈਠਾ ਸੀ ਕਿ ਤੁਸੀਂ ਬਿਨਾਂ ਕੋਈ ਮੈਸੇਜ ਚੈੱਕ ਕਰੇ, ਬਿਨਾਂ ਕੋਈ ਕਨਫਰਮੇਸ਼ਨ ਦੇਖੇ, ਬਿਨਾਂ ਕੋਈ ਕਾਗਜ਼ੀ ਕਾਰਵਾਈ ਪੂਰੀ ਕਰੇ, ਬਿਨਾਂ ਰਸੀਦ ਤੋਂ ਤੁਸੀਂ ਜਿੰਨਾ ਮਰਜ਼ੀ ਪੈਸੇ ਲੈ ਲਓ, ਕਢਾ ਲਓ, ਚਾਹੇ ਜਮ੍ਹਾਂ ਕਰ ਦਿਓ, ਤੁਹਾਨੂੰ ਕੋਈ ਕਨਫਰਮ ਕਰਨ ਦੀ ਜ਼ਰੂਰਤ ਨਹੀਂ। ਬਾਈ ਜੀ, ਜਦੋਂ ਲੋਕਾਂ ਨੂੰ ਪੈਸਿਆਂ ਦਾ ਮੈਸੇਜ ਆ ਜਾਂਦਾ ਸੀ ਪਰ ਉਹਨਾਂ ਦੀ ਕੋਈ ਰਸੀਦ ਨਹੀਂ ਮਿਲਦੀ ਸੀ ਜਾਂ ਫਿਰ ਮੈਸੇਜ ਗਲਤ ਪੈਸਿਆਂ ਦਾ ਆਉਂਦਾ ਸੀ, ਜਿਵੇਂ ਬਾਈ ਨੇ ਦੱਸਿਆ ਘੱਟ ਪੈਸਿਆਂ ਦਾ ਆਉਂਦਾ ਸੀ, ਉਦੋਂ ਕਿਸੇ ਬੰਦੇ ਨੇ ਸੋਚਿਆ ਨਹੀਂ ਇਸ ਗੱਲ ਦੇ ਬਾਰੇ ਕਿ ਇਸ ਚੀਜ਼ ਨੂੰ ਕਨਫਰਮ ਕੀਤਾ ਜਾਵੇ?
ਉਹ ਤਾਂ ਸਾਰਾ ਕੁਝ ਹੀ ਬਾਈ ਜਾਲੀ ਹੁੰਦਾ ਸੀਗਾ ਸਿਸਟਮ।
ਅੱਛਾ।
ਜਿਹੜਾ ਪੈਸਿਆਂ ਦਾ ਮੈਸੇਜ ਹੈ, ਇਹ ਤਾਂ ਇੱਕ ਦਿਨ ਮੈਂ ਕਿਸੇ ਤੋਂ ਗੂਗਲ ਪੇ ਕਰਾਏ, ਉਹਨੇ ਮੈਨੂੰ 3000 ਦਾ ਮੈਸੇਜ ਭੇਜਤਾ, ਮੁਕਤਸਰ ਤੋਂ ਕਰਾਏ ਸੀ ਮੈਂ ਪੈਸੇ।
ਹੂੰ ਹੂੰ
ਮੈਂ ਕਿਹਾ ਚੱਲ ਖਾਤੇ 'ਚ ਪੈਸੇ ਹੋਣਗੇ ਹੀ, ਉਹ ਵਿੱਚ ਹੈ ਨਹੀਂ ਸੀ। ਇਹਦਾ ਸਿਸਟਮ ਫੇਕ ਪਤਾ ਨਹੀਂ ਕਿਹੜੇ ਤਰੀਕੇ ਨਾਲ ਬਣਦੇ। ਚਲੋ ਬੰਦੇ ਘੱਟ ਪੜ੍ਹੇ ਲਿਖੇ ਨੂੰ ਨਹੀਂ ਪਤਾ ਲੱਗਦਾ ਗਾ।
ਹੂੰ
ਉਹ ਜਿਹੜੀਆਂ ਪੁਰਾਣੀਆਂ ਲਿਮਟਾਂ ਪਈਆਂ ਸੀ ਨਾ, ਜਿਹੜੇ 2-2 3-3 ਸਾਲ ਤੋਂ ਕਦੇ ਛੇੜੀਆਂ ਹੀ ਨਹੀਂ, ਜ਼ਿਆਦਾ ਉਹਨੇ ਉਹਨਾਂ ਦਾ ਘਪਲਾ ਕੀਤਾ।
ਹੂੰ ਜਿਨ੍ਹਾਂ ਦਾ ਪਤਾ ਸੀ ਕਿ ਕਿਸੇ ਨੇ ਹੁਣ ਇਹਨੂੰ ਰੀਚੈੱਕ ਕਰਨਾ ਨਹੀਂ ਤੇ ਇਹ ਪੈਸੇ ਕਦੋਂ ਮਰਜ਼ੀ ਇੱਧਰ ਉੱਧਰ ਕਰਤੇ।
ਹਾਂ, ਨਹੀਂ ਕਰ, ਹਾਂ, ਉਹ ਜ਼ਿਆਦਾ ਪੁਰਾਣੀਆਂ ਕੀਤੀਆਂ, ਜ਼ਿਆਦਾ ਉਹਨੇ ਕੀਤੀਆਂ ਜਿਹੜੀਆਂ ਬੰਦ ਕਰਾਈਆਂ ਸੀ ਲੋਕਾਂ ਨੇ।
ਹੂੰ
ਉਹਦੇ ਕੋਲੇ ਪਤਾ ਨਹੀਂ ਕੀ ਪੇਪਰ ਉਹਨੇ ਸਾਈਨ ਸੂਨ ਕਰਾ ਕੇ ਰੱਖੇ ਸੀਗੇ, ਉਹ ਜਿਹੜੀਆਂ ਬੰਦ ਕਰਾ ਦੀਆਂ, ਲਿਮਟ ਭਰਤੀ ਜਿਵੇਂ ਸਾਰੀ ਦੀ ਸਾਰੀ ਬੰਦ ਕਰਤੀ, ਬੰਦ ਕੀਤੀਆਂ, ਬਹੁਤ ਭੜਕਾਈਆਂ ਉਸ ਬੰਦੇ ਨੇ, ਲਿਮਟ ਜ਼ਿਆਦਾ ਭੜਕਾਈਆਂ, ਸਾਰੀਆਂ ਲੈ ਗਿਆ।
ਹੂੰ ਹੂੰ ਹੁਣ ਤੱਕ ਕਿੰਨੇ ਕ ਜਿਹੜੇ ਪੈਸਿਆਂ ਦੀ ਕਨਫਰਮੇਸ਼ਨ ਹੋ ਚੁੱਕੀ ਆ ਵੀ ਇੰਨੇ ਕੁ ਪੈਸੇ?
46 ਹੈ ਇਹਦੇ 'ਚ, 50 ਮਤਲਬ ਕਿ ਕਰੋੜ ਰੁਪਈਏ ਦੇ ਹੋਊਗਾ।
50 ਕਰੋੜ ਰੁਪਏ ਵਾਂਗੂ ਪਤਾ ਲੱਗ ਚੁੱਕਿਆ।
ਹਾਂ, ਦੱਸਦੇ ਨਹੀਂ ਇਹ ਤਾਂ, ਮਤਲਬ ਕਿ ਸਾਡੇ ਕੋਲ ਅਸੀਂ ਲਿਸਟ ਲਾ ਕੇ ਲਿਆਂਦੀ ਹੈ, ਸਾਨੂੰ ਪਤਾ 50 ਕਰੋੜ ਦੇ, ਇਕੱਲਾ 50 ਕਰੋੜ ਜੀ ਹਜੇ ਹੈ ਜ਼ਿਆਦਾ, ਪਰ ਜਿੰਨੇ ਹਜੇ ਜਿਹੜੇ ਖਾਤਾਧਾਰਕ ਕਈ ਤਾਂ ਇਹੋ ਜਿਹੇ ਵਿਚਾਰੇ ਜਿਹੜੇ ਪੇਸ਼ੈਂਟ ਆ, ਉਹ ਪਤਾ ਲੈਣ ਹੀ ਨਹੀਂ ਆਉਂਦੇ ਵੀ ਪਤਾ ਨਹੀਂ ਕੀ ਬਣਨਾ ਗਾਂਹ ਜਾ ਕੇ ਕੀ ਨਹੀਂ।
ਹੂੰ
ਇੱਕ
ਵੀਡੀਓ ਦੇ ਵਿੱਚ ਵੀ ਇੱਕ ਆ ਰਿਹਾ ਸੀ ਕਿ ਬਜ਼ੁਰਗ ਨੇ ਇੱਕ, ਉਹਨਾਂ ਨੂੰ ਚੱਕਰ ਆ ਗਿਆ ਸੀ, ਸ਼ਾਇਦ ਇਹ ਤਾਂ ਨਹੀਂ ਕਿਤੇ ਕਿ ਉਹਨਾਂ ਦਾ ਬੀਪੀ ਲੋ ਹੋ ਗਿਆ ਹੋਵੇ ਇਹ ਚੀਜ਼ ਦੇਖ ਕੇ ਕਿ ਮੇਰੇ ਨਾਲ ਵੱਡੀ ਠੱਗੀ ਹੋ ਚੁੱਕੀ ਹੈ।
ਇਹੀ ਹੋਇਆ ਕੱਲ੍ਹ ਨਾ, ਇਸੇ ਕਰਕੇ ਇਹਨਾਂ ਕਹਿੰਦੇ ਵੀ ਬੈਂਕ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਵੀ ਅੰਦਰ ਬਾਹਰ ਨਹੀਂ ਆਉਣ ਦੇਣਾ।
ਅੱਛਾ।
ਕੁਛ ਸ਼ਰਾਰਤੀ ਬੰਦੇ ਹੁੰਦੇ ਆ, ਚਲੋ ਵਾਰ-ਵਾਰ ਨਾਂ ਨਹੀਂ ਲੈਣਾ ਚਾਹੀਦਾ, ਲੋਕ ਜਾਣਦੇ ਆ ਉਹਨਾਂ ਨੂੰ।
ਹੂੰ ਹੂੰ
ਅਸੀਂ ਕਿਹਾ ਵੀ ਜਿਹੜੇ ਲੋਕ ਇੱਥੇ ਮਰ ਜਾਣਗੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਸਾਡੇ ਖਾਤੇ 'ਚ ਹੈਗੇ ਕਿ ਨਹੀਂ ਹੈਗੇ, ਜਿਨ੍ਹਾਂ ਦੇ ਹੈਗੇ ਚਲੋ ਪਤਾ, ਇਹ ਵੀ ਬੜੇ ਤਰੀਕੇ ਨਾਲ ਦੱਸਦੇ।
ਹੂੰ
ਜਿਹੜੇ ਮੁੰਡੇ ਨਵੇਂ ਆਏ ਸੀਗੇ, ਇਹਨਾਂ ਦਾ ਕੀ ਕਸੂਰ ਆ?
ਹੂੰ
ਇਹਨਾਂ ਦਾ ਦੋਸ਼ ਨਹੀਂ।
ਹੂੰ
ਜਿਹੜਾ ਠੱਗੀ ਵਾਲਾ ਸੀ ਨੈਟਵਰਕ ਲਾ ਲਓ ਤਾਂ ਨਿਕਲ ਗਿਆ, ਪਰ ਅਸੀਂ ਇਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਆਉਣ ਜਾਣ ਦਿਓ ਜਿਹੜੇ ਲੋਕ ਖਾਤਾ।
ਹੂੰ ਨਹੀਂ, ਉਹ ਉਸ ਬੰਦੇ ਦੇ ਪਿੰਡ ਵਗੈਰਾ ਦਾ ਯਾਰ ਤੁਹਾਨੂੰ ਟਿਕਾਣੇ ਦਾ ਕੁਝ ਪਤਾ ਸੀ ਵੀ ਕਿ ਕਿੱਥੋਂ ਦਾ ਉਹ, ਕਿੱਥੋਂ ਦਾ ਨਹੀਂ? ਕਿਉਂਕਿ 10 ਸਾਲਾਂ ਦਾ ਸਮਾਂ ਬਹੁਤ ਵੱਡਾ ਹੁੰਦਾ, ਇੰਨੇ ਸਮੇਂ 'ਚ ਆਪਾਂ ਬੰਦੇ ਦੇ ਬਹੁਤ ਚੰਗੀ ਤਰ੍ਹਾਂ ਜਾਣੂ ਹੋ ਜਾਂਦੇ ਆ। ਪਤਾ ਸੀ ਤੁਹਾਨੂੰ ਕਿੱਥੋਂ ਦਾ ਹੋ ਰਹਿਣ ਵਾਲਾ?
faridkot ਸ਼ਹਿਰ 'ਚ ਰਹਿੰਦਾ ਉਹ, ਪਿੱਛਾ ਉਹਦਾ ਸੀ ਮੋਗੇ ਵਾਲੀ ਸਾਈਡ ਦਾ, ਜਿਹੜਾ ਮਤਲਬ ਕਿ ਇੱਥੇ ਲੋਕਾਂ ਨਾਲ ਉਹਨੂੰ ਐ ਸੀਗਾ ਵੀ ਜਿਹੜਾ ਸਾਦਿਕ ਮੇਰਾ ਹੈ, ਸਾਦਿਕ ਉਹਨੂੰ ਐ ਲੱਗਦਾ ਸੀ ਸਾਰਾ ਪਰਿਵਾਰ ਆਪਦਾ, ਇੰਨਾ ਮਿੱਠਾ ਬੰਦਾ ਸੀਗਾ।
ਹੂੰ ਹੂੰ
ਮੈਂ ਤਾਂ ਨਹੀਂ ਵਰਤਿਆ ਵੈਸੇ ਉਹਦੇ ਨਾਲ, ਜਿਹੜੇ ਲੋਕ ਮੇਰੇ ਯਾਰ ਦੋਸਤ ਮਿੱਤਰ ਆ ਜਿਹੜੇ ਬਹੁਤ ਜ਼ਿਆਦਾ ਨੇੜਤਾ ਰਹੀ ਆ, ਉਹ ਕਹਿੰਦੇ ਪਤਾ ਹੀ ਨਹੀਂ ਸੀ ਇਸ ਤਰ੍ਹਾਂ ਦਾ ਬੰਦਾ ਨਿਕਲੂਗਾ ਇਹ।
ਹੁਣ ਜਿਹੜਾ ਪ੍ਰਸ਼ਾਸਨ ਹੈ ਉਹਦੇ ਵੱਲੋਂ ਕੀ ਭਰੋਸਾ ਦਿਵਾਇਆ ਗਿਆ ਲੋਕਾਂ ਨੂੰ?
ਸਾਡੇ ਨਾਲ ਪਹਿਲਾਂ ਤਾਂ ਪ੍ਰਸ਼ਾਸਨ ਨੇ ਮੀਟਿੰਗ ਕਹਿੰਦੇ ਸੀ ਕਰ ਲਓ, ਮਿੰਟ ਕੁ ਬਾਅਦ ਵੜ ਜਾਂਦੇ ਸੀ ਦੂਜਾ। ਅਸੀਂ ਮੀਟਿੰਗ ਨਹੀਂ ਕੀਤੀ ਇੱਕ ਵੀ ਪ੍ਰਸ਼ਾਸਨ ਨਾਲ। ਹੁਣ ਸਾਡੀ ਗੱਲਬਾਤ ਹੋਈ ਆ, ਹੁਣ ਸਾਡੀ ਇੱਕ ਮੀਟਿੰਗ ਹੋਈ ਆ। ਪਹਿਲਾਂ ਤਹਿਸੀਲਦਾਰ ਸਾਹਿਬ ਨਾਲ ਹੋਈ ਸੀ, ਸਾਨੂੰ ਸੰਤੁਸ਼ਟੀ ਨਹੀਂ ਸੀਗੀ। ਐਸਡੀਐਮ ਸਾਹਿਬ ਨਾਲ ਹੋਈ ਆ, ਸਾਨੂੰ ਜਿਹੜੇ ਛੋਟੇ ਖਾਤਾਧਾਰਕ ਆ, ਜਿਹੜੇ ਵਿਚਾਰੇ ਗਰੀਬ ਬੰਦੇ ਆ, ਉਹਨਾਂ ਦੇ ਪੈਸੇ ਉਹਨਾਂ ਨੇ 3 ਦਿਨ ਵਿੱਚ ਦੀ ਪਾਉਣ ਦਾ ਸਾਨੂੰ ਭਰੋਸਾ ਦਿੱਤਾ। 3 ਦਿਨ ਵਿੱਚ, 3 ਦਿਨ ਤਾਂ ਆਏ ਤੇ ਗਏ। 17 ਖਾਤੇ ਆ ਜਿਹੜੇ ਅਸੀਂ ਗਿਣਾਏ ਆ ਵੀ ਜਿਹੜੇ 2-2 2.5-2.5 ਲੱਖ ਗਰੀਬ ਬੰਦੇ ਮਾਰੇ ਗਏ ਜਿਹੜੇ, ਉਹਨਾਂ ਦੇ ਪਹਿਲਾਂ ਪੈਸੇ ਪੈ ਜਾਣਗੇ 3 ਦਿਨ ਵਿੱਚ ਦੀ। ਦੂਜਿਆਂ ਦੇ ਜਿਨ੍ਹਾਂ ਦੇ ਛੋਟੀ ਅਮਾਉਂਟ ਹੈ, ਉਹ ਮਤਲਬ ਕਿ ਉਹਨਾਂ ਦੀ ਪੈ ਜਾਣੀ ਹੈਗੀ 15 ਦਿਨ ਦੇ ਵਿੱਚ ਵਿੱਚ ਹੀ। 3 ਮਹੀਨੇ ਵਾਲਾ ਜਿਹੜਾ ਇਹਨਾਂ ਨੇ ਟੁੱਕ ਜਿਹਾ ਦਿੱਤਾ ਸੀ ਇੱਕ, ਜਿਹੜੀਆਂ ਇੱਥੇ ਜਥੇਬੰਦੀਆਂ ਇੱਧਰ ਸਾਡੇ ਨਾਲ ਹੀ ਆਈਆਂ ਸੀਗੀਆਂ, ਅਸੀਂ ਉਹ 'ਤੇ ਸੰਤੁਸ਼ਟ ਨਹੀਂ ਸੀ, ਅਸੀਂ ਇਸੇ ਕਰਕੇ ਬੈਠੇ ਰਹੇ। ਅਸੀਂ ਹੁਣ ਵੀ ਸਾਨੂੰ ਪੱਕੀ ਲਿਖਤ ਪੜ੍ਹਤੀ ਦੇਣਗੇ ਪੱਤਰ, ਫਿਰ ਅਸੀਂ ਮਤਲਬ ਕਿ ਆਪਦਾ ਦੇਖਾਂਗੇ, ਸਾਰਿਆਂ ਨਾਲ ਰਾਏ ਸਲਾਹ ਕਰਾਂਗੇ ਜਿਹੜੇ ਪਿੰਡਾਂ ਵਾਲੇ ਆ। ਜਥੇਬੰਦੀ ਐਵੇਂ ਕਹਿੰਦੇ ਵੀ ਜਥੇਬੰਦੀ ਦੀ ਕੋਈ ਖਾਸ ਮਰਜ਼ੀ ਨਹੀਂ ਕਰਨੀ ਚਾਹੀਦੀ ਗੀ। ਪਿੰਡਾਂ ਦੇ ਵਿੱਚ ਰਹਿਣਾ ਪਿੰਡਾਂ ਵਾਲਿਆਂ ਦਾ ਪੈਸਾ ਹੈ। ਜਥੇਬੰਦੀ ਦਾ ਕੀ ਹੈ?
ਲੋਕਾਂ ਦੇ ਪੈਸੇ।
ਜਥੇਬੰਦੀ ਦਾ ਕੁਝ ਨਹੀਂ ਹੁੰਦਾ ਗਾ। ਜਥੇਬੰਦੀ ਤਾਂ ਲੋਕ ਉਹਦੇ ਨਾਲ ਖੜ ਜਾਂਦੇ ਆਗੇ। ਜੇ ਅਸੀਂ ਕਹੀਏ ਸਾਡੀ ਜਥੇਬੰਦੀ ਆ, ਜਿਵੇਂ ਅਸੀਂ ਕਹਿਣਾ ਵੀ ਲਾ ਲਓ, ਅਸੀਂ ਕਹਿ ਦਈਏ ਧਰਨਾ ਚੱਕ ਲਓ, ਇਹ ਤਾਂ ਫਿਰ ਸਾਡਾ ਰਾਜ ਹੋ ਗਿਆ। ਨਹੀਂ, ਪੈਸੇ ਲੋਕਾਂ ਦੇ, ਜਥੇਬੰਦੀਆਂ ਲੋਕਾਂ ਵਾਸਤੇ ਹੁੰਦੀਆਂ, ਇੱਕ ਆਪਦੀ ਈਗੋ ਵਾਸਤੇ ਤੇ ਉਹਦੇ ਵਾਸਤੇ ਨਹੀਂ ਹੁੰਦੀਆਂ।
ਪੈਸੇ ਲੋਕਾਂ ਦੇ ਨੇ, ਫੈਸਲਾ ਲੋਕਾਂ ਦਾ ਹੋਣਾ ਚਾਹੀਦਾ। ਜੀ।
ਸਾਨੂੰ ਲੋਕਾਂ ਨੇ ਲਵਾਇਆ ਸੀ। ਕੱਲ ਅਸੀਂ ਇਸ ਵੇਲੇ ਆ ਕੇ ਧਰਨਾ ਲਾਇਆ ਸੀ। ਅਸੀਂ ਨਹੀਂ ਕੋਈ ਮਤਲਬ ਕਿ ਡਟੇ ਰਵਾਂਗੇ, ਲੋਕਾਂ ਦੇ ਨਾਲ ਖੜਾਂਗੇ। ਅਸੀਂ ਕਿਸੇ ਨਾਲ ਵੀ ਫਰਾਡ ਨਹੀਂ ਹੋਣ ਦਿੰਦੇ। ਜਿਹੜੇ ਲੋਕ ਮਤਲਬ ਕਿ ਵਿੱਚੋਂ ਇਹਨਾਂ ਨੂੰ ਅਸੀਂ ਤਾਂ ਇਸੇ ਕਰਕੇ ਆਏ ਸੀ, ਇਹਨਾਂ ਨੂੰ ਹੋਰ ਨਾ ਕੋਈ ਚੂਨਾ ਲਾ ਜੇ ਕਿਤੇ, ਉਹ ਤਾਂ ਗਏ ਗਏ ਆ, ਹੋਰ ਕੋਈ ਰੁਪਈਏ ਨਾ ਲੈ ਜਾਣ। ਲੋਕੀ ਬਰਾਤ ਰਾ ਕੇ ਵੀ ਆਪਣੇ ਉੱਥੇ ਇੰਨੇ ਪੈਸੇ ਲੱਗਦੇ ਆ ਜੀ, ਐਂ ਕਢਾ ਲਾਂਗੇ ਜੀ। ਫਰਾਡ ਵਾਲੇ ਤਾਂ ਇੰਨੇ ਗਏ ਵੀ ਤੁਸੀਂ ਛੱਡ ਹੀ ਗੱਲਾਂ ਦਿਓ। ਹੁਣ ਇਸੇ ਕਰਕੇ ਅਸੀਂ ਜਿੰਨੇ ਵੀ ਪਿੰਡਾਂ ਵਾਲੇ ਲੋਕ ਆ, ਉਹਨਾਂ ਨੂੰ ਪਤਾ ਲੱਗ ਗਿਆ ਜਿਹੜੇ ਫਰਾਡ ਹੀ, ਉਹਨਾਂ ਨੂੰ ਹੁਣ ਫੜਾਂਗੇ ਹੌਲੀ ਹੌਲੀ ਤੇ ਜਮਾਂ ਤਸੱਲੀ ਕਰਾ ਕੇ ਫਿਰ ਛੱਡਾਂਗੇ ਪਿੰਡਾਂ 'ਚ।
ਜੀ। ਜਿਸ ਤਰ੍ਹਾਂ ਬਾਈ ਜੀ ਹੋਰਾਂ ਨੇ ਕਿਹਾ ਕਿ ਹੌਲੀ ਹੌਲੀ ਪਤਾ ਲੱਗ ਰਿਹਾ ਹਲੇ ਕਿ ਲੋਕਾਂ ਦੇ ਨਾਲ ਕਿੰਨੇ ਕੁ ਦੀ ਠੱਗੀ ਹੋਈ ਆ, ਕਿਉਂਕਿ ਇਹ ਕੋਈ ਛੋਟੀ ਠੱਗੀ ਨਹੀਂ। ਹਾਲੇ ਉਹ ਲੋਕ ਵੀ ਰਹਿੰਦੇ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਦੇ ਖਾਤਿਆਂ ਦੇ ਵਿੱਚ ਠੱਗੀ ਹੋ ਚੁੱਕੀ ਹੈ, ਜਿਨ੍ਹਾਂ ਨੂੰ ਹਾਲੇ ਤੱਕ ਜਾਣਕਾਰੀ ਹੀ ਨਹੀਂ ਕਿ ਸਾਡਾ ਇਸ ਬੈਂਕ ਦੇ ਵਿੱਚ ਖਾਤਾ ਸੀ ਤੇ ਸਾਡੇ ਪੈਸੇ ਨੇ ਜਿਹੜੇ ਉਹ ਕਿਸੇ ਨਟਵਰ ਲਾਲ ਦੀ ਖਾਤੇ ਦੇ ਵਿੱਚ ਚਲੇ ਗਏ ਨੇ। ਸੋ ਬਹੁਤ ਵੱਡੇ ਪੱਧਰ ਤੇ ਇਹ ਇੱਕ ਠੱਗੀ ਹੈ ਜਿਹੜੀ ਆਮ ਲੋਕਾਂ ਦੇ ਨਾਲ ਕੀਤੀ ਗਈ ਹੈ। ਲੋਕ ਇਨਸਾਫ ਲੈਣ ਦੇ ਲਈ ਜਿਹੜੀਆਂ ਕਿਸਾਨ ਯੂਨੀਅਨਾਂ ਨੇ, ਕਿਸਾਨ ਜਥੇਬੰਦੀਆਂ ਨੇ, ਉਹਨਾਂ ਦਾ ਸਹਾਰਾ ਲੈ ਰਹੇ ਨੇ, ਪਰ ਕਿਤੇ ਨਾ ਕਿਤੇ ਜਿਹੜੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਲੋਕਾਂ ਨੂੰ ਭਰੋਸਾ ਦਿਵਾਇਆ ਜਾਵੇ ਕਿ ਕਦੋਂ ਤੱਕ ਇਹਨਾਂ ਦੇ ਲੋਕਾਂ ਦੇ ਪੈਸੇ ਨੇ ਜਿਹੜੇ ਇਹਨਾਂ ਦੇ ਖਾਤਿਆਂ 'ਚ ਵਾਪਸ ਆ ਜਾਣਗੇ ਜਾਂ ਫਿਰ ਇਹਨਾਂ ਦੇ ਨਾਲ ਜਿਹੜਾ ਇਨਸਾਫ ਹੈ ਉਹ ਹੋਊਗਾ। ਬਾਕੀ ਦੇਖਣ ਵਾਲੀ ਗੱਲ ਹੈ ਕਿ ਜੇਕਰ ਇਸ ਤਰ੍ਹਾਂ ਬੈਂਕ ਅਧਿਕਾਰੀ ਹੀ ਲੋਕਾਂ ਦੇ ਨਾਲ ਠੱਗੀਆਂ ਕਰਨਗੇ ਤਾਂ ਲੋਕ ਆਪਣੇ ਪੈਸੇ ਸੇਫ ਕਿੱਥੇ ਰੱਖਣਗੇ, ਲੋਕ ਆਪਣੇ ਪੈਸਿਆਂ ਨੂੰ ਕਿੱਥੇ ਜਮ੍ਹਾਂ ਕਰਾ ਕੇ ਇਹ ਸਮਝਣਗੇ ਕਿ ਸਾਡੇ ਪੈਸੇ ਕਿਸੇ ਸੁਰੱਖਿਅਤ ਥਾਂ ਤੇ ਪਏ ਨੇ।